Sanjha TV ਨਾਲ ਜੁੜ ਬੈਠੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਸ਼ਾਮਲ ਹੋਣ ਜਾ ਰਿਹਾ ਹੈ ਪ੍ਰੋਗਰਾਮ ALBERTA TIME ਵਿੱਚ ਤੇ ALBERTA TIME ਦੇ ਵਿੱਚ ਕੈਲਗਰੀ ਦੇ ਵਿੱਚ ਅਕਸਰ ਮੈਂ ਤੁਹਾਡੇ ਨਾਲ ਕੈਲਗਰੀ ਦੀ ਕਿਸੇ ਜਾਣੀ ਪਛਾਣੀ ਸ਼ਖਸੀਅਤ ਦੀ ਗੱਲਬਾਤ ਕਰਵਾਉਣੀ ਹੈ, ਰੂਬਰੂ ਕਰਵਾਉਣੀ ਹੈ ਤੇ ਅੱਜ ਵੀ ਸਾਡੇ ਨਾਲ ਇੱਕ ਬਹੁਤ ਹੀ ਪਿਆਰੀ ਸ਼ਖਸੀਅਤ ਜੁੜੇ ਨੇ। ਸੋ ਅੱਜ ਆਪਾਂ ਇਹਨਾਂ ਦੇ ਨਾਲ ਇਹਨਾਂ ਦੇ ਦਿਲ ਦੀਆਂ ਤੇ ਆਪਣੇ ਦਿਲ ਦੀਆਂ ਕੁਝ ਗੱਲਾਂ ਕਰਾਂਗੇ। ਪਹਿਲਾਂ ਆਪਾਂ ਕਰਦੇ ਇਹਨਾਂ ਦਾ ਸਵਾਗਤ। ਬਲਵੀਰ ਗੋਰਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Sanjha TV ਦੇ ALBERTA TIME programme.
ਹਾਂਜੀ, ਸਤਿ ਸ੍ਰੀ ਅਕਾਲ ਭੈਣ ਜੀ। ਤੁਸੀਂ ਮੈਨੂੰ ਇਸ ਲਾਇਕ ਸਮਝਿਆ ਕਿ ਮੈਨੂੰ ਸੱਦ ਕੇ ਇੰਟਰਵਿਊ ਕਰ ਰਹੇ ਹੋ Sanjha TV ਤੇ। ਸੋ ਨਾਲ ਦੀ ਨਾਲ Sanjha TV ਦੇ ਸਾਰੇ ਹੀ ਦਰਸ਼ਕਾਂ ਨੂੰ ਬਲਵੀਰ ਗੋਰਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
Thank you ਜੀ, ਸ਼ੁਕਰੀਆ ਬਹੁਤ ਬਹੁਤ। ਤੁਸੀਂ ਕੰਮ ਵਾਲੇ ਬੰਦੇ ਹੋ, ਕੰਮ ਦੇ ਵਿੱਚੋਂ ਟਾਈਮ ਕੱਢ ਕੇ ਆਏ ਹੋ, ਇਹ ਸਾਡੇ ਲਈ ਬਹੁਤ ਖੁਸ਼ਕਿਸਮਤੀ ਹੈ। So thank you very much ਇੱਕ ਵਾਰੀ ਫੇਰ। ਬਲਵੀਰ ਗੋਰਾ ਜੀ ਬਾਰੇ ਅਗਰ ਮੈਂ ਗੱਲ ਕਰਾਂ ਤਾਂ ਬਲਵੀਰ ਗੋਰਾ ਜੀ ਮਲਟੀ ਟੈਲੈਂਟਡ ਨੇ, ਬਹੁਤ ਸਾਰੇ ਕੰਮ ਕਮਿਊਨਿਟੀ ਦੇ ਵਿੱਚ ਕਰਦੇ ਨੇ। ਸੋ ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਕਿ ਤੁਸੀਂ ਪੰਜਾਬੀ ਲਿਖਾਰੀ ਸਭਾ ਦੇ ਵਿੱਚ ਇੱਕ ਬੜਾ ਹੀ ਖਾਸ ਪ੍ਰੋਗਰਾਮ ਕਰਵਾਉਂਦੇ ਹੋ ਬੱਚਿਆਂ ਦਾ, ਬੱਚਿਆਂ ਨੂੰ ਪੰਜਾਬੀ ਨਾਲ ਜੋੜਨ ਲਈ ਉਹਨਾਂ ਦੀਆਂ ਕਵਿਤਾਵਾਂ ਜਿਹੜੀਆਂ ਨੇ ਆਪਾਂ ਉਹਨਾਂ ਨੂੰ ਤੁਸੀਂ ਪੇਸ਼ ਕਰਵਾਉਂਦੇ ਹੋ, ਫਿਰ ਤੁਸੀਂ ਉਹਨਾਂ ਦੀ ਜੱਜਮੈਂਟ ਹੁੰਦੀ ਹੈ, ਬੱਚਿਆਂ ਨੂੰ ਇਨਾਮ ਦਿੰਦੇ ਹੋ। ਕੀ ਤੁਹਾਨੂੰ ਲੱਗਦਾ ਕਿ ਜਦੋਂ ਅਸੀਂ ਕਵਿਤਾਵਾਂ ਬੱਚਿਆਂ ਕੋਲੋਂ ਸੁਣਦੇ ਹਾਂ ਤਾਂ ਅਸੀਂ ਉਹਨਾਂ ਨੂੰ ਕਿੰਨਾ ਕੁ ਪੰਜਾਬੀ ਨਾਲ ਜੋੜ ਰਹੇ ਹਾਂ? ਕੋਈ ਇਹਦਾ ਫਾਇਦਾ ਵੀ ਹੁੰਦਾ ਕਿ ਜਸਟ ਅਸੀਂ ਇੱਕ ਰਸਮ ਪੂਰੀ ਕਰਦੇ ਹਾਂ?
ਦੇਖੋ ਭੈਣ ਜੀ, ਮੇਨ ਗੱਲ ਤਾਂ ਇਹ ਆ ਕਿ ਜਿੱਦਾਂ ਆਪਾਂ ਕਹਿੰਦੇ ਨੇ ਵੀ ਚੌਂਕੀਦਾਰ ਦਾ ਕੰਮ ਆ ਹੋਕਾ ਦੇਣਾ, ਤੇ ਘੱਟੋ ਘੱਟ ਕੋਈ ਨਾ ਕੋਈ ਹੋਕਾ ਦੇਣ ਵਾਲਾ ਚਾਹੀਦਾ ਵਾ।
ਜੀ,
ਜੇ ਫਿਰ ਵੀ ਕੋਈ ਚੋਰੀ ਕਰਵਾਉਣਾ ਚਾਹੁੰਦਾ ਉਹ ਤਾਂ ਵੱਖਰੀ ਗੱਲ ਆ, ਪਰ ਅਸੀਂ ਲਿਖਾਰੀ ਸਭਾ ਜਿਹੜੀ ਪੰਜਾਬੀ ਲਿਖਾਰੀ ਸਭਾ ਕੈਲਗਰੀ ਆ, ਇਹਨੂੰ ਆਲਮੋਸਟ ਤਕਰੀਬਨ ਪੱਚੀ ਕੁ ਸਾਲ ਹੋ ਗਏ ਸਭਾ ਨੂੰ ਹੋਂਦ ਵਿੱਚ ਆਈ ਨੂੰ, ਉੱਨੀ ਸੌ ਨੜਿਨਵੇਂ ਦੀ ਹੋਂਦ ਵਿੱਚ ਆਈ ਸੀਗੀ। ਸੋ ਪਹਿਲਾਂ ਅਸੀਂ ਲੇਖਕਾਂ ਦੇ ਸਨਮਾਨ ਕਰਦੇ ਰਹੇ ਸਾਲਾਨਾ ਪ੍ਰੋਗਰਾਮਾਂ ਦੇ ਵਿੱਚ, ਤੇ ਨਾਲ ਦੀ ਨਾਲ ਦੋ ਹਜ਼ਾਰ ਅੱਠ ਦੇ ਵਿੱਚ ਕੁਝ ਰਿਪੋਰਟਾਂ ਆਉਣੀਆਂ ਸ਼ੁਰੂ ਹੋਈਆਂ ਕਿ ਪੰਜਾਬੀ ਲੈਂਗੁਏਜ ਨੂੰ ਖਤਰਾ ਵਾ, ਆਉਣ ਵਾਲੇ ਸਾਲਾਂ ਦੇ ਵਿੱਚ ਇਹ ਖਤਮ ਹੋ ਸਕਦੀ ਆ।
ਹੂੰ ਹੂੰ
ਤਾਂ ਅਸੀਂ ਪੰਜਾਬੀ ਲਿਖਾਰੀ ਸਭਾ ਨੇ ਜਦੋਂ ਅਸੀਂ ਕਮੇਟੀ ਨੇ ਬੈਠ ਕੇ ਸਾਡੀ ਜਿਹੜੀ ਵਰਕਿੰਗ ਕਮੇਟੀ ਆ ਐਗਜ਼ੈਕਟਿਵ ਮੈਂਬਰਾਂ ਦੀ, ਸੋ ਅਸੀਂ ਇੱਕ ਮਸ਼ਵਰਾ ਕੀਤਾ ਵੀ ਕਿਉਂ ਨਾ ਕੋਈ ਉੱਦਾਂ ਦੀ ਚੀਜ਼ ਲੈ ਕੇ ਆਈਏ ਵੀ ਜਿਹਦੇ ਨਾਲ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਪੰਜਾਬੀ ਜ਼ੁਬਾਨ ਦੇ ਨਾਲ ਜੁੜੇ। ਸੋ ਇਸ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਦੋ ਹਜ਼ਾਰ ਬਾਰਾਂ ਤੋਂ ਫਿਰ ਅਸੀਂ ਇਹ ਬੱਚਿਆਂ ਦੇ ਵਿੱਚ ਪੰਜਾਬੀ ਬੋਲਣ ਦੀ ਜਿਹੜੀ ਮੁਹਾਰਤ ਦੇ ਮੁਕਾਬਲੇ ਸ਼ੁਰੂ ਕਰਵਾਏ, ਜਿਹਦੇ ਵਿੱਚ ਅਸੀਂ ਗ੍ਰੇਡ ਵਨ ਤੋਂ ਲੈ ਕੇ ਗ੍ਰੇਡ ਅੱਠ ਤੱਕ ਦੇ ਬੱਚਿਆਂ ਨੂੰ ਭਾਗ ਲੈਣ ਦਾ ਮੌਕਾ ਦਿੰਦੇ ਹਾਂ। ਸੋ ਉਦੋਂ ਤੋਂ ਹੀ ਸਾਡੇ ਨਾਲ ਹੁਣ ਤੱਕ ਜਿਹੜੇ ਆ ਹਰ ਇੱਕ ਪ੍ਰੋਗਰਾਮ ਦੇ ਵਿੱਚ ਬੱਚੇ ਵੱਧ ਚੜ੍ਹ ਕੇ ਭਾਗ ਲੈਂਦੇ ਆ। ਔਰ ਮੈਂ ਇਹਦਾ ਮਤਲਬ ਫਾਇਦਾ ਇਹ ਦੱਸੂੰਗਾ ਕਿ ਸਾਡੀ ਸਭਾਵਾਂ ਦੇ ਵਿੱਚ ਜਿਹੜੇ ਬੱਚੇ ਮਤਲਬ ਗ੍ਰੇਡ ਵਨ, ਗ੍ਰੇਡ ਟੂ ਤੋਂ ਬੋਲਣਾ ਸਪੀਕਰ ਐਜ ਸ਼ੁਰੂ ਹੋਏ ਤੇ ਜਦ ਤੱਕ ਉਹ ਗ੍ਰੇਡ ਅੱਠ ਤੱਕ ਪਹੁੰਚਦੇ ਪਹੁੰਚਦੇ ਕਮਿਊਨਿਟੀ ਦੇ ਵਿੱਚ ਬਹੁਤ ਵੱਡੇ ਬੁਲਾਰੇ ਬਣ ਕੇ ਕਮਿਊਨਿਟੀ ਦੇ ਵਿੱਚ ਹੁਣ ਅੱਜ ਵਿਚਰ ਰਹੇ ਆ। ਸੋ ਇਸ ਗੱਲ ਦਾ ਪੰਜਾਬੀ ਲਿਖਾਰੀ ਸਭਾ ਨੂੰ ਮਾਣ ਆ ਕਿ ਉਹਨਾਂ ਨੇ ਕੁਛ ਨਾ ਕੁਛ ਉੱਦਮ ਕੀਤਾ ਤੇ ਉਹਦਾ ਜਿਹੜਾ ਰਿਜ਼ਲਟ ਆ ਕਮਿਊਨਿਟੀ ਦੇ ਵਿੱਚ ਦੇਖਣ ਨੂੰ ਮਿਲ ਰਿਹਾ।
ਬਿਲਕੁਲ। ਮੈਂ ਦੱਸ ਦੇਵਾਂ ਆਪਣੇ ਦਰਸ਼ਕਾਂ ਨੂੰ ਕਿ ਬਲਵੀਰ ਗੋਰਾ ਜੀ ਪੰਜਾਬੀ ਲਿਖਾਰੀ ਸਭਾ ਦੇ ਪ੍ਰਧਾਨ ਨੇ ਤੇ ਇਹ ਬਹੁਤ ਸਾਲਾਂ ਤੋਂ ਪੰਜਾਬੀ ਲਿਖਾਰੀ ਸਭਾ ਦੇ ਨਾਲ ਆਪਣੇ ਵੱਖ-ਵੱਖ ਅਹੁਦਿਆਂ ਦੇ ਉੱਪਰ ਜੁੜੇ ਹੋਏ ਨੇ। ਸੋ ਗੱਲ ਆਪਾਂ ਬੱਚਿਆਂ ਨੂੰ ਨਾਲ ਜੋੜਨ ਦੀ ਕਰਦੇ ਹਾਂ। ਵਾਕਈ ਇੱਕ ਬਹੁਤ ਹੀ ਲਾਹੇਵੰਦਾ ਸੌਦਾ ਹੈ। ਮੈਨੂੰ ਸੌਦਾ ਤਾਂ ਕਹਿੰਦੇ ਆ ਕਿ ਬੱਚੇ ਸਾਡੇ ਕੋਲ ਆਉਂਦੇ ਨੇ, ਅਸੀਂ ਉਹਨਾਂ ਨੂੰ ਮੈਡਲ ਦਿੰਦੇ ਹਾਂ, ਅਸੀਂ ਉਹਨਾਂ ਨੂੰ ਉਤਸ਼ਾਹਿਤ ਕਰਦੇ ਹਾਂ ਤੇ ਉਹ ਮਾਂ ਬੋਲੀ ਪੰਜਾਬੀ ਨਾਲ ਜੁੜਦੇ ਨੇ। ਸੋ ਬਹੁਤ ਹੀ ਖੂਬਸੂਰਤ ਕੰਮ ਹੈ। ਮੈਨੂੰ ਇਸ ਗੱਲ ਦਾ ਫਖਰ ਹੈ ਕਿ ਸਾਡੀ ਕੈਲਗਰੀ ਦੇ ਵਿੱਚ ਕਾਫੀ ਮਾਪੇ ਜਿਹੜੇ ਨੇ ਉਹ ਉਤਸ਼ਾਹ ਦੇ ਨਾਲ ਬੱਚਿਆਂ ਨੂੰ ਨਾਲ ਜੋੜਦੇ ਨੇ, ਵੱਡੀ ਗਿਣਤੀ 'ਚ ਬੱਚੇ ਆ ਜਾਂਦੇ ਨੇ।
ਨਹੀਂ ਜੀ, ਬੱਚੇ ਬਹੁਤ ਆਉਂਦੇ ਸਾਨੂੰ, ਸਗੋਂ ਬਹੁਤ ਬੱਚੇ ਜਿਹੜੇ ਮੌਕੇ ਤੇ ਆਉਂਦੇ ਉਹਨਾਂ ਨੂੰ ਮਜਬੂਰੀ ਵਸ, ਕਿਉਂਕਿ ਇੰਨਾ ਫਿਰ ਅਰੇਂਜ ਨਹੀਂ ਹੁੰਦਾ, ਕਈਆਂ ਨੂੰ ਨਾ ਕਰਨੀ ਪੈਂਦੀ ਹੈ, ਬੱਚੇ ਨਿਰਾਸ਼ ਹੁੰਦੇ ਆ।
ਹਾਂ ਹਾਂ
ਇਸੇ ਕਰਕੇ ਅਸੀਂ ਕੱਟ ਆਫ ਲਾਈਨ ਰੱਖੀ ਹੁੰਦੀ ਹੈ ਕਿ ਇੱਕ ਵੀਕ ਪਹਿਲਾਂ ਘੱਟੋ ਘੱਟ ਤੁਸੀਂ ਬੱਚੇ ਰਜਿਸਟਰਡ ਕਰਵਾ ਦਿਓ, ਤਾਂ ਕਿ ਜਿਹੜਾ ਅਸੀਂ ਉਹਨਾਂ ਨੂੰ ਵੈਲ ਆਰਗੇਨਾਈਜ਼ ਕਰ ਸਕੀਏ।
ਬਿਲਕੁਲ, ਬਹੁਤ ਵਧੀਆ ਪ੍ਰੋਗਰਾਮ ਹੁੰਦਾ ਹੈ ਕਿਉਂਕਿ ਮੈਂ ਵੀ ਖੁਦ ਇਸ ਪ੍ਰੋਗਰਾਮ ਦਾ ਇੱਕ ਹਿੱਸਾ ਹੁੰਦੀ ਹਾਂ। ਅਸੀਂ ਚਾਹੁੰਦੇ ਹਾਂ ਕਿ ਅਸੀਂ ਇਹ ਸੁਨੇਹਾ ਪਹੁੰਚਾਈਏ ਕਿ ਬੱਚਿਆਂ ਨੂੰ ਸ਼ੁਰੂ ਤੋਂ ਹੀ ਅਗਰ ਮਾਂ ਬੋਲੀ ਪੰਜਾਬੀ ਨਾਲ ਜੋੜਿਆ ਜਾਵੇ ਤਾਂ ਕਦੇ ਵੀ ਬੱਚੇ ਜਿਹੜੇ ਨੇ ਉਹ ਇਸ ਬੋਲੀ ਨੂੰ ਤਲਾਂਜਲੀ ਨਹੀਂ ਦੇਣਗੇ। ਇਸ ਗੱਲ ਆਪਾਂ ਗੋਰਾ ਜੀ ਵੱਲ ਫਿਰ ਆਉਂਦੇ ਹਾਂ। ਗੋਰਾ ਜੀ, ਤੁਸੀਂ ਆਪ ਵੀ ਇੱਕ ਬੜੇ ਅੱਛੇ ਕਲਾਕਾਰ ਹੋ, ਬਹੁਤ ਹੀ ਵਧੀਆ ਕਲਾਕਾਰ ਹੋ। ਮੈਂ ਤੁਹਾਨੂੰ ਬਹੁਤ ਗਾਉਂਦੇ ਵੀ ਸੁਣਿਆ ਤੇ ਤੁਹਾਡੇ ਹੋਰ ਵੀ ਬਹੁਤ ਸਾਰੇ ਸ਼ੌਕ ਨੇ। ਮੈਂ ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝ ਪਾਓ ਵੀ ਤੁਹਾਡੇ ਗਾਉਣ ਦੇ ਕਿਹੜੇ ਕਿਹੜੇ ਵਿਸ਼ੇ ਹੁੰਦੇ ਆ, ਕੀ ਤੁਸੀਂ ਗੀਤ ਆਪ ਲਿਖਦੇ ਹੋ ਜਾਂ ਕਿਸ ਤਰ੍ਹਾਂ ਤੁਸੀਂ ਆਪਣੇ ਆਪ ਨੂੰ ਐਕਸਪ੍ਰੈਸ ਕਰਦੇ ਹੋ ਬਹੁਤ ਸਾਰੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ।
ਦੇਖੋ ਜੀ, ਜਿੱਦਾਂ ਕਿ ਮਤਲਬ ਕੋਈ ਆਪਾਂ ਕਹਿ ਦਈਏ ਨਾ ਬੰਦਾ ਪੂਜਾ ਪਾਠ ਕਰਦਾ, ਉਹ ਸਵੇਰੇ ਸ਼ਾਮ ਆਪਣੇ ਮਤਲਬ ਉਹਦੀ ਮਨ ਦੀ ਸੈਟਿਸਫੈਕਸ਼ਨ ਵਾਸਤੇ ਟਾਈਮ ਕੱਢਦਾ ਪੂਜਾ ਖਾਤਰ।
ਹਾਂ
ਤੋ ਇਸੇ ਤਰ੍ਹਾਂ ਜਿਹੜੇ ਮੇਰੇ ਗੀਤ ਆ ਨਾ, ਮੈਂ ਇੱਕ ਲਾਈਨ ਦੇ ਵਿੱਚ ਕਹਿਣਾ ਚਾਹੂੰਗਾ, ਮੇਰੇ ਲਈ ਤਾਂ ਗੀਤ ਮੇਰੇ ਰੂਹ ਦੀ ਖੁਰਾਕ ਆ, ਇਹਨਾਂ ਤੋਂ ਕਮਾਈ ਦੀ ਨਾ ਰੱਖੀ ਕਦੇ ਝਾਕ।
ਹਾਂ, ਵਾਹ, ਕਿਆ ਬਾਤ।
ਸੋ ਇਹਨੂੰ ਮੈਂ ਕਮਰਸ਼ੀਅਲ ਐਂਗਲ ਤੋਂ ਕਦੇ ਲਿਖਦਾ ਨਹੀਂ ਹੈਗਾ।
ਹਾਂ,
ਮੈਨੂੰ ਇਹ ਹੁੰਦਾ ਸਮਾਜ ਦੇ ਵਿੱਚ ਤੁਸੀਂ ਜੋ ਹੋ ਰਿਹਾ ਵਾ, ਕੀ ਅਸੀਂ ਉਹ ਲੋਕਾਂ ਸਾਹਮਣੇ ਕਲਮ ਰਾਹੀਂ ਲਿਆ ਸਕਦੇ ਹਾਂ, ਤਾਂ ਕਿ ਉਹ ਚੀਜ਼ਾਂ ਲੋਕਾਂ ਸਾਹਮਣੇ ਸਮਾਜ ਦੇ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕਰੀਦੀ ਆ, ਜੋ ਸਮਾਜਿਕ ਬੁਰਾਈਆਂ ਨੇ ਜਾਂ ਈਵਨ ਜੋ ਸਮਾਜ ਦੇ ਵਿੱਚ ਚੰਗਾ ਹੋ ਰਿਹਾ, ਅਸੀਂ ਉਹਦੇ ਬਾਰੇ ਵੀ ਜ਼ਰੂਰ ਕਲਮ ਚੱਕ ਕੇ ਲਿਖੀਦਾ ਵਾ।
ਠੀਕ ਹੈ। ਸੋ ਤੁਸੀਂ ਲਿਖਦੇ ਵੀ ਹੋ ਤੇ ਗਾਉਂਦੇ ਵੀ ਹੋ। ਮੈਂ ਚਾਹਾਂਗੀ ਕਿ ਤੁਸੀਂ ਸਾਡੇ ਦਰਸ਼ਕਾਂ ਨਾਲ ਇਸ ਤੋਂ ਪਹਿਲਾਂ ਕਿ ਅਸੀਂ ਅਗਾਂਹ ਹੋਰ ਗੱਲਬਾਤ ਤੋਰੀਏ, ਤੁਸੀਂ ਕਿਸੇ ਇੱਕ ਅੱਧੇ ਵਿਸ਼ੇ ਦਾ ਜ਼ਰੂਰ ਜ਼ਿਕਰ ਕਰੋ ਕਿ ਜਿਹੜਾ ਤੁਸੀਂ ਗਾਇਆ ਹੋਵੇ ਤੇ ਲਿਖਿਆ ਹੋਵੇ, ਉਹਨਾਂ ਵਿਸ਼ਿਆਂ ਦੀ ਗੱਲ ਜ਼ਰੂਰ ਕਰੋ ਕਿ ਕਿਹੜੇ ਕਿਹੜੇ ਵਿਸ਼ਿਆਂ ਦੇ ਉੱਪਰ ਲਿਖਦੇ ਹੋ। ਤੁਸੀਂ ਕਹਿਣਾ ਵੀ ਅਸੀਂ ਸਮਾਜ ਦੇ ਵਿੱਚ ਜੋ ਵਿਸ਼ੇ ਹੁੰਦੇ ਨੇ ਅਸੀਂ ਉਹਨਾਂ ਨੂੰ ਚੁਣਦੇ ਹਾਂ, ਕਿਹੜੇ ਵਿਸ਼ੇ ਨੂੰ ਤੁਸੀਂ ਪਹਿਲ ਦਿੱਤੀ ਹੈ ਆਪਣੇ?
ਮੇਰੇ ਕੋਲੇ ਤਕਰੀਬਨ ਤਕਰੀਬਨ ਚਾਹੇ ਉਹ ਜਾਤ ਪਾਤ ਦਾ ਮੁੱਦਾ ਵਾ, ਚਾਹੇ ਧਰਮ ਦਾ ਮੁੱਦਾ ਵਾ, ਚਾਹੇ ਉਹ ਹਥਿਆਰਾਂ ਦਾ ਮੁੱਦਾ ਵਾ, ਚਾਹੇ ਜੋ ਕਿ ਆਪਾਂ ਕਹਿ ਦਈਏ ਅੱਜ ਛੋਟੀਆਂ-ਛੋਟੀਆਂ ਬੱਚੀਆਂ ਨਾਲ ਜਦੋਂ ਅਸੀਂ ਟੀਵੀ ਦੇ ਉੱਤੇ ਖਬਰਾਂ ਦੇਖਦੇ ਹਾਂ, ਪੰਜ ਪੰਜ ਸਾਲ ਦੀਆਂ ਬੱਚੀਆਂ ਨਾਲ ਰੇਪ ਹੁੰਦੇ।
ਜੀ ਜੀ
ਮੇਰਾ ਪਿੱਛੇ ਜੇ ਛੇ ਕੁ ਮਹੀਨੇ ਪਹਿਲਾਂ ਇੱਕ ਗੀਤ ਆਇਆ ਸੀ, ਮੈਂ ਉਹ ਗੀਤ ਦਾ ਮੁਖੜਾ ਤੁਹਾਡੇ ਨਾਲ ਸਾਂਝ ਜ਼ਰੂਰ ਪਾਉਣਾ ਚਾਹੂੰਗਾ।
ਹਾਂ ਜੀ।
ਅੱਜ ਧੀਆਂ ਦੇ ਮਾਪਿਆਂ ਨੂੰ ਡਰ ਏ ਸਤਾਵੇ, ਕਿਤੇ ਸਾਡੀ ਧੀ ਦੇ ਨਾਲ ਅਣਹੋਣੀ ਨਾ ਹੋ ਜਾਵੇ। ਦੇਖ ਜੱਗ ਦੇ ਹਾਲਾਤ ਹੋਰ ਮੰਗਾਂ ਤੈਥੋਂ ਕੀ, ਬਲੀ ਰੇਪ ਦੀ ਚੜੇ ਨਾ ਰੱਬਾ ਵੈਰੀ ਦੀ ਵੀ ਧੀ, ਬਲੀ ਰੇਪ ਦੀ ਚੜੇ ਨਾ ਰੱਬਾ ਵੈਰੀ ਦੀ ਵੀ ਧੀ।
ਕੀ ਬਾਤ ਹੈ। ਬਲਾਤਕਾਰ, ਰੇਪ ਇੱਕ ਸਾਡੇ ਬਹੁਤ ਕਹਿੰਦੇ ਨੇ ਸੰਜੀਦਾ ਇੱਕ ਸੋਸ਼ਲ ਇਸ਼ੂ ਹੈ, ਸਰੋਕਾਰ ਨੇ, ਤੇ ਇਹਨਾਂ ਦੇ ਉੱਪਰ ਤੁਸੀਂ ਗੀਤ ਲਿਖਿਆ। ਤੇ ਇਹ ਮੈਨੂੰ ਵਾਕਿਆ ਲੱਗਦਾ ਕਿ ਮਾਪੇ ਜਿਹੜੇ ਨੇ ਨਾ, ਉਹ ਧੀਆਂ ਦੇ ਜੰਮਣ ਤੇ ਜਦੋਂ ਕਹਿੰਦੇ ਨੇ ਵੀ ਦੁਖੀ ਹੁੰਦੇ ਨੇ, ਸ਼ਾਇਦ ਇਹੋ ਹੀ ਰੀਜ਼ਨ ਹੈ, ਇਹੋ ਹੀ ਕਾਰਨ ਹੈ ਕਿ ਉਹਨਾਂ ਨੂੰ ਲੱਗਦਾ ਕਿ ਜਦੋਂ ਮੇਰੀ ਧੀ ਦਿੱਲੀ ਤੋਂ ਬਾਹਰ ਨਿਕਲੂਗੀ ਤੇ ਰੱਬ ਜਾਣੇ ਉਹਦੇ ਨਾਲ ਕੀ ਵਾਪਰਨਾ ਹੈ। ਸੋ ਇਹ ਵਾਕਿਆ ਬੜਾ ਸੰਜੀਦਾ ਮਸਲਾ ਹੈ। ਤੇ ਮੈਂ ਇੱਕ ਗੱਲ ਹੋਰ ਆਪਣੇ ਦਰਸ਼ਕਾਂ ਨਾਲ ਸਾਂਝ ਪਾਉਣੀ ਚਾਹੁੰਦੀ ਹਾਂ ਕਿ ਕਈ ਵਾਰੀ ਗੋਰਾ ਜੀ ਇਹ ਸਿਰਫ ਘਰ ਤੋਂ ਬਾਹਰ ਦੀਆਂ ਸੜਕਾਂ ਦੇ ਉੱਪਰ ਹੀ ਰੇਪ ਨਹੀਂ ਹੁੰਦੇ, ਘਰਾਂ ਦੇ ਵਿੱਚ ਵੀ ਰਿਸ਼ਤੇਦਾਰਾਂ ਦੁਆਰਾ ਵੀ ਹੋ ਜਾਂਦੇ ਨੇ।
ਉਹ ਮੈਂ ਇੱਕ ਗੀਤ ਤੁਹਾਡੇ ਨਾਲ ਮਤਲਬ ਦੋ ਲਾਈਨਾਂ ਮਤਲਬ ਸਾਂਝ ਪਾਉਂਗਾ, ਰਿਕਾਰਡਡ ਗੀਤ ਨਹੀਂ ਹੈਗਾ ਮੈਂ ਜਸਟ ਸ਼ਾਇਰੀ ਦੇ ਰੂਪ ਦੇ ਵਿੱਚ ਤੁਹਾਨੂੰ ਦੋ ਲਾਈਨਾਂ ਉਹਦੀਆਂ ਸੁਣਾਉਣੀਆਂ ਚਾਹੁੰਦਾ।
ਜੀ, ਜੀ।
ਜਿਸ ਦੀ ਧੀ ਬਸ ਉਸ ਦੀ ਧੀ ਏ, ਜਿਸ ਦੀ ਧੀ ਬਸ ਉਸ ਦੀ ਧੀ ਏ, ਹੋਰ ਕਿਸੇ ਦੀ ਲੱਗਦੀ ਕੀ ਏ।
ਓਹ,
ਧੀਆਂ ਭੈਣਾਂ ਸਾਂਝੀਆਂ ਹੁੰਦੀਆਂ, ਇਹ ਗੱਲ ਤਾਂ ਬਸ ਕਹਿਣੇ ਦੀ ਏ, ਇਹ ਗੱਲ ਤਾਂ ਬਸ ਕਹਿਣੇ ਦੀ ਏ।
ਇਹ ਗੱਲ ਤਾਂ ਬਸ ਕਹਿਣੇ ਦੀ ਏ। ਇਹ ਅੱਜ ਅੱਜ
ਹਾਂਜੀ, ਅਸੀਂ ਕਹਿੰਦੇ ਆ ਵੀ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ, ਪਰ ਅਸਲੀਅਤ ਦੇ ਵਿੱਚ ਜਿੱਦਣ ਅਸੀਂ ਦੂਜੇ ਦੀ ਧੀ ਨੂੰ, ਦੂਜੇ ਦੀ ਭੈਣ ਨੂੰ ਆਪਣੀ ਧੀ ਭੈਣ ਮੰਨਣ ਲੱਗ ਜਾਂਗੇ ਤਾਂ ਸਾਡਾ ਸਮਾਜ ਵਾਕਈ ਹੀ ਇੱਕ ਬਹੁਤ ਵਧੀਆ ਸਮਾਜ ਬਣ ਜਾਊਗਾ।
ਪਰ ਕਹਿੰਦੇ ਨੇ ਕਿ ਪੁਰਾਣੇ ਸਮਿਆਂ ਦੇ ਵਿੱਚ ਉਹੀ ਸਮੇਂ ਕਹਿੰਦੇ ਨੇ ਨਾ ਗੁੱਡ ਓਲਡ ਡੇਜ਼ ਹੁੰਦੇ ਸੀਗੇ, ਜਦੋਂ ਪਿੰਡ ਦੀ ਧੀ ਸਾਰੇ ਪਿੰਡ ਦੀ ਧੀ ਹੁੰਦੀ ਸੀਗੀ। ਇਹ ਬਦਲਦੇ ਸਮਿਆਂ ਨਾਲ ਇਹੋ ਜਿਹੀਆਂ ਕਦਰੋ ਕੀਮਤਾਂ ਬਦਲ ਗਈਆਂ ਤੁਹਾਡੇ ਮੁਤਾਬਕ ਕਿ ਸ਼ੁਰੂ ਤੋਂ ਹੀ ਇੰਝ ਸੀਗਾ?
ਦੇਖੋ ਜੀ, ਮਤਲਬ ਮੈਂ ਤਾਂ ਜਿੱਥੇ ਤੱਕ ਮੈਂ ਚਾਹ ਮਤਲਬ ਕਹੂੰਗਾ, ਹਰ ਇੱਕ ਚੀਜ਼ ਦਾ ਨਾ ਮਤਲਬ ਰੁਝਾਨ ਆ ਜਿਹੜਾ ਚੀਜ਼ਾਂ ਸਮੇਂ ਦੇ ਨਾਲ ਬਦਲਦਾ ਰਹਿੰਦਾ।
ਹਾਂ ਹਾਂ
ਜਦੋਂ ਦਾ ਟੀਵੀ ਆਇਆ, ਹਰ ਇੱਕ ਚੀਜ਼ ਦੇ ਫਾਇਦੇ ਆ, ਹਰ ਇੱਕ ਚੀਜ਼ ਦੇ ਨੁਕਸਾਨ ਆ।
ਹੂੰ ਹੂੰ
ਜਿੱਦਾਂ ਮੋਬਾਈਲ ਆ, ਮੋਬਾਈਲ ਦੇ ਫਾਇਦੇ ਬਹੁਤ ਆ, ਨੁਕਸਾਨ ਵੀ ਬਹੁਤ ਆ। ਮੈਂ ਇੱਕ ਦੋ ਲਾਈਨਾਂ ਦੇ ਵਿੱਚ ਮਤਲਬ ਇੱਕ ਜਸਟ ਕਹਿਣਾ ਚਾਹੂੰਗਾ,
ਹਾਂ
ਕਾਢਾਂ ਵਿਗਿਆਨ ਦੀਆਂ ਦਿੰਦੀਆਂ ਬੜੇ ਹੀ ਸੁੱਖ, ਕਾਢਾਂ ਵਿਗਿਆਨ ਦੀਆਂ ਦਿੰਦੀਆਂ ਬੜੇ ਹੀ ਸੁੱਖ, ਪਰ ਨਾਲੋਂ ਨਾਲ ਦਿੱਤੇ ਦੁੱਖ ਵੀ ਜ਼ਰੂਰ ਨੇ।
ਜੀ,
ਸਾਰੀ ਦੁਨੀਆ ਨੂੰ ਇੱਕ ਪਿੰਡ ਜਿਹਾ ਬਣਾ ਦਿੱਤਾ, ਇੱਕੋ ਘਰ ਰਹਿੰਦੇ ਕਰ ਦਿੱਤੇ ਦੂਰ ਦੂਰ ਨੇ।
ਹਾਂ, ਦੂਰ ਦੂਰ। ਬਹੁਤ ਮਤਲਬ ਕਿ ਕੌੜੀ ਸੱਚਾਈ ਹੈ ਕਿ ਘਰ ਦੇ ਵਿੱਚ ਰਹਿੰਦਿਆਂ ਵੀ ਸਾਰੇ ਆਪੋ ਆਪਣੇ ਫੋਨ ਨੂੰ।
ਹਾਂਜੀ, ਆਪੋ ਆਪਣੇ ਫੋਨਾਂ ਤੇ ਲੱਗੇ ਰਹਿੰਦੇ ਆਪਾਂ, ਪਰ ਅਸਲੀਅਤ ਆ ਵੀ ਪਰ ਜਿਹੜਾ ਪਹਿਲਾਂ ਆਪਾਂ ਨਹੀਂ ਕਹਿੰਦੇ, ਪਹਿਲਾਂ ਜਿਹੜੇ ਲੋਕ ਸੀ ਇਹਨਾਂ ਕਦਰਾਂ ਕੀਮਤਾਂ ਨੂੰ ਵਾਕਈ ਹੀ ਮਨਾਉਂਦੇ ਸੀ, ਦੂਜੇ ਦੀ ਧੀ ਭੈਣ ਦਾ ਦਰਦ ਸਮਝਦੇ ਸੀ।
ਹਾਂ,
ਮੈਂ ਪ੍ਰੈਕਟੀਕਲ ਦੇ ਵਿੱਚ ਕਹਿਣਾ ਚਾਹੂੰਗਾ, ਮੈਂ ਬੜੀ ਛੋਟੀ ਉਮਰ ਦੇ ਵਿੱਚ ਸੀ, ਮੈਂ ਮਤਲਬ ਕਿੱਸਾ ਤੁਹਾਡੇ ਨਾਲ ਸਾਂਝਾ ਕਰਨਾ ਚਾਹੂੰਗਾ ਕਿਉਂਕਿ ਉਹਦੇ ਵਿੱਚੋਂ ਸਾਡਾ ਸਮਾਜ ਇੱਕ ਇੱਕ ਦਿੱਖ ਝਲਕਦੀ ਆ।
ਸ਼ੋਰ ਸ਼ੋਰ ਸ਼ੋਰ, ਬਿਲਕੁਲ,
ਮੈਂ ਉਦੋਂ ਮੈਨੂੰ ਲੱਗਦਾ ਮੈਂ ਪੰਜਵੀਂ ਦੇ ਵਿੱਚ ਪੜ੍ਹਦਾ ਸੀ, ਪੰਜਵੀਂ ਜਾਂ ਛੇਵੀਂ ਦੇ ਵਿੱਚ। ਸਾਡੀ ਵੱਡੀ ਸਿਸਟਰ ਦੇ ਹਸਬੈਂਡ ਦੀ ਡੈਥ ਹੋ ਗਈ ਐਕਸੀਡੈਂਟ ਦੇ ਵਿੱਚ।
ਤੇ ਮੈਨੂੰ ਪਤਾ ਵੀ ਜਿੰਨਾ ਸਾਡਾ ਆਸੇ-ਪਾਸੇ ਦੇ ਘਰ ਸੀਗੇ, ਰੋਟੀ ਪਾਣੀ ਵੀ ਦੋ ਚਾਰ ਦਿਨ ਜਾਣੀ ਉਹੀ ਬਣਾ ਕੇ ਦਿੰਦੇ ਰਹੇ, ਵੀ ਜਾਣੀ ਇੰਨਾ ਮਤਲਬ ਇੱਕ ਦੂਜੇ ਦਾ ਦੁੱਖ ਦਰਦ ਆਂਢੀ ਗੁਆਂਢੀ ਪਿੰਡ ਵਾਲੇ ਜਾਂ ਮਤਲਬ ਭਾਈਚਾਰਕ ਸਾਂਝ ਦੇ ਤੌਰ ਤੇ ਸਮਝਦੇ ਸੀਗੇ।
ਬਿਲਕੁਲ।
ਪਰ ਅੱਜ ਉਹ ਚੀਜ਼ਾਂ ਸਾਡੇ ਸਮਾਜ ਦੇ ਵਿੱਚੋਂ ਕਿਤੇ ਨਾ ਕਿਤੇ ਅਲੋਪ ਹੋ ਰਹੀਆਂ, ਬੜੀਆਂ ਇਹ ਦੁੱਖ ਦਾ ਕਾਰਨ।
ਹੋ ਬਿਲਕੁਲ। ਇਹਨਾਂ ਚੀਜ਼ਾਂ ਦਾ ਅਲੋਪ ਹੋਣਾ ਮੈਨੂੰ ਲੱਗਦਾ ਕਈ ਵਾਰੀ ਤਾਂ ਸਮੇਂ ਦੀ ਖੇਡ ਹੁੰਦੀ ਹੈ ਤੇ ਕਈ ਵਾਰੀ ਕੁਝ ਸਾਡੇ ਸਮਾਜ ਦੀਆਂ ਹੀ ਬਦਲਦੀਆਂ ਇਹੋ ਜਿਹੀਆਂ ਕਦਰਾਂ ਕੀਮਤਾਂ, ਤੇ ਕਈ ਵਾਰੀ ਮੈਨੂੰ ਲੱਗਦਾ ਕਿ ਸਰਵ ਸੰਪੰਨ ਜਦੋਂ ਲੋਕ ਹੋ ਜਾਂਦੇ ਨੇ ਤਾਂ ਉਸ ਵੇਲੇ ਉਹਨਾਂ ਨੂੰ ਲੱਗਦਾ ਕਿ ਸਾਨੂੰ ਹੁਣ ਬਾਹਰੀ ਮਦਦ ਦੀ ਲੋੜ ਨਹੀਂ ਹੈ, ਅਸੀਂ ਆਪੇ ਹੀ ਸਾਰਾ ਕੁਝ ਕਰ ਸਕਦੇ ਹਾਂ, ਤੇ ਇਹਨਾਂ ਦੇ ਨਾਲ ਹੀ ਬਹੁਤ ਕੁਝ ਜਿਹੜਾ ਹੈ ਉਹ ਆ ਜਾਂਦਾ। ਤੁਹਾਨੂੰ ਲੱਗਦਾ ਹੈ ਕਿ ਜਿਹੜੀ ਅਸੀਂ ਕਦੋਂ ਧੀਆਂ ਭੈਣਾਂ ਦੀ ਇੱਜ਼ਤ ਦੀ ਕਰਦੇ ਹਾਂ ਜਾਂ ਤੁਸੀਂ ਜਿਹੜੇ ਵਿਸ਼ਿਆਂ ਦੇ ਉੱਪਰ ਲਿਖਦੇ ਹੋ, ਇਹ ਚੀਜ਼ਾਂ ਅਸੀਂ ਜੋ ਪਿੱਛੇ ਛੱਡ ਆਏ ਹਾਂ, ਤੁਸੀਂ ਕਿੰਨੇ ਕੁ ਸਾਲ ਹੋਏ ਨੇ ਤੁਹਾਨੂੰ ਇੱਥੇ ਆਇਆਂ ਨੂੰ?
ਮੈਨੂੰ ਇੱਥੇ ਕੈਨੇਡਾ ਆ ਕੇ ਹੋ ਗਏ ਜੀ ਅਠਾਰਾਂ ਸਾਲ ਹੋ ਗਏ।
ਜੀ
ਦੋ ਹਜ਼ਾਰ ਛੇ ਤੋਂ ਮੈਂ ਇੱਥੇ ਆਇਆ, ਅਠਾਰਾਂ ਮਤਲਬ ਉੱਨੀਵਾਂ ਸਾਲ ਚੱਲ ਰਿਹਾ ਵਾ, ਤੇ ਬੜਾ ਲੰਬਾ ਸਮਾਂ ਹੋ ਗਿਆ ਇੱਥੇ ਆ ਕੇ।
ਜੀ ਜੀ। ਤੇ ਇਹਨਾਂ ਅਠਾਰਾਂ ਸਾਲਾਂ ਦੇ ਵਿੱਚ ਤੁਸੀਂ ਦੇਖਿਆ ਕਿ ਕੈਲਗਰੀ ਦੇ ਵਿੱਚ ਰਹਿੰਦੇ ਆ ਜਾਂ ਕੈਨੇਡਾ ਦੇ ਵਿੱਚ ਕਿਤੇ ਵੀ ਹੋਰ ਰਹਿੰਦੇ ਹੋ, ਕਿੰਨੀ ਕੁ ਤਬਦੀਲੀ ਸਾਡੇ ਆਪਣੇ ਲੋਕਾਂ ਦੇ ਰਹਿਣ ਸਹਿਣ ਦੇ ਵਿੱਚ ਜਾਂ ਉਹਨਾਂ ਦੀਆਂ ਕਦਰੋ ਕੀਮਤਾਂ ਦੇ ਵਿੱਚ ਹੈ? ਕਿਉਂਕਿ ਤੁਹਾਡੇ ਇੱਕ ਬੜੀ ਪੈਨੀ ਨਿਗਾਹ ਹੈ, ਤੁਸੀਂ ਜੋ ਕੁਝ ਮਾੜਾ ਜਾਂ ਚੰਗਾ ਵੇਖਦੇ ਹੋ ਉਹਨਾਂ ਨੂੰ ਸ਼ਬਦਾਂ ਦੇ ਵਿੱਚ, ਗੀਤਾਂ ਦੇ ਵਿੱਚ ਪਰੋ ਦਿੰਦੇ ਹੋ।
ਦੇਖੋ ਜੀ ਭੈਣ ਜੀ, ਗੱਲ ਪਤਾ ਕੀ ਆ, ਸਮਾਜ ਆਲਵੇਜ਼ ਬਦਲਦਾ ਰਹਿੰਦਾ।
ਹਾਂ।
ਤੁਸੀਂ ਕਦੇ ਵੀ ਐਕਸਪੈਕਟ ਨਹੀਂ ਕਰ ਸਕਦੇ ਵੀ ਸਮਾਜ ਇੱਕੋ ਜਿਹਾ ਰਹੂਗਾ। ਮੈਂ ਇੱਥੇ ਬੜੇ ਵੱਡੇ ਵੱਡੇ ਲੇਖਕ ਦੇਖੇ ਆ ਜਿਹੜੇ ਆਪਦੀਆਂ ਬੁੱਕਾਂ ਰਿਲੀਜ਼ ਕਰਨ ਕੈਨੇਡਾ ਅਮਰੀਕਾ ਦੇ ਵਿੱਚ ਆਉਂਦੇ ਆ, ਪੰਜਾਬ ਦੇ ਵਿੱਚ ਜਦ ਕਿ ਰਹਿੰਦੇ ਆ, ਪਰ ਜਦੋਂ ਉਹ ਆਪਦੇ ਗੀਤਾਂ ਦੇ ਵਿੱਚ ਗੱਲ ਕਰਦੇ ਆ ਨਾ,
ਹੂੰ ਹੂੰ ਹੂੰ
ਚਰਖੇ ਘੜੇ ਤੇ ਗੀਤਾਂ ਦੀ ਗੱਲ ਲੇਖਕ ਕਰਦੇ ਆ, ਸਾਇੰਸ ਨੇ ਕਰੀ ਤਰੱਕੀ ਜੋ ਲੱਗਦਾ ਨਹੀਂ ਜਰਦੇ ਆ, ਖੁਦ ਸਾਇੰਸ ਦੀ ਹਰ ਇੱਕ ਕਾਢ ਦਾ ਸੁੱਖ ਉਹ ਲੈਂਦੇ ਆ, ਕੀ ਕਰੀਏ ਇਤਵਾਰ ਲੋਕ ਰੰਗ ਬਦਲਦੇ ਰਹਿੰਦੇ ਆ।
ਹਾਂ ਹਾਂ ਰੰਗ ਬਦਲਦੇ ਰਹਿੰਦੇ।
ਕਿਉਂਕਿ ਤੁਸੀਂ ਸਮਾਜ ਨੂੰ ਜਿਹੜਾ ਤਬਦੀਲੀ ਆ ਨਾ, ਇਹਨੂੰ ਰੋਕ ਨਹੀਂ ਸਕਦੇ। ਪਰ ਇਹ ਹੈਗਾ ਵੀ ਤੁਸੀਂ ਜਿਹੜੀ ਕਦਰਾਂ ਕੀਮਤਾਂ ਨੇ ਨਾ, ਉਹ ਸਾਡਾ ਸੱਭਿਆਚਾਰ ਆ ਸਹੀ ਮਾਇਨਿਆਂ ਦੇ ਵਿੱਚ। ਆ ਜਿਹੜੇ ਭੰਗੜੇ, ਜਿਹੜੇ ਚਰਖੇ ਪੀੜ੍ਹੀਆਂ, ਇਹ ਸਾਡਾ ਸੱਭਿਆਚਾਰ ਨਹੀਂ ਹੈਗਾ। ਜਿਹੜਾ ਸਾਡਾ ਅਸਲੀ ਸੱਭਿਆਚਾਰ ਆ ਨਾ, ਜਿਹੜਾ ਜਿਹੜਾ ਸਾਨੂੰ ਸਾਡੇ ਗੁਰੂਆਂ ਪੀਰਾਂ ਨੇ ਸਿਖਾਇਆ ਸੀ ਨਾ ਕਦਰਾਂ ਕੀਮਤਾਂ, ਵੀ ਇਨਸਾਨੀਅਤ ਕਿਵੇਂ ਕਾਇਮ ਰੱਖਣੀ ਆ, ਲੋਕਾਂ ਦੇ ਵਿੱਚ ਤੁਸੀਂ ਕਿਵੇਂ ਵਿਚਰਨਾ ਵਾ, ਉਹ ਅਸਲੀ ਸੱਭਿਆਚਾਰ ਸੀ। ਉਹਨੂੰ ਸਾਂਭਣ ਦੀ ਅੱਜ ਵੀ ਲੋੜ ਆ। ਉਹਨੂੰ ਪੰਜ ਸੌ ਸਾਲ ਪਹਿਲਾਂ ਵੀ ਲੋੜ ਸੀ, ਅੱਜ ਵੀ ਲੋੜ ਆ, ਪੰਜ ਸੌ ਸਾਲ ਪਹਿਲਾਂ ਵੀ ਰਹੂਗੀ, ਬਾਅਦ ਚ ਵੀ ਰਹੂਗੀ।
ਹਾਂ, ਬਾਅਦ ਚ ਵੀ।
ਪਰ ਜਿਹੜੇ ਆਹ ਦੁਨਿਆਵੀ ਚੀਜ਼ਾਂ ਨੇ, ਇਹ ਤਾਂ ਤਬਦੀਲੀ ਆਉਂਦੀ ਰਹਿਣੀ ਆ, ਇਹਨੂੰ ਕੋਈ ਵੀ ਬੰਦਾ ਰੋਕ ਨਹੀਂ ਸਕਦਾ।
ਬਿਲਕੁਲ ਠੀਕ ਹੈ। ਜਿਹੜੇ ਸਾਡਾ ਪੁਰਾਣਾ ਸੱਭਿਆਚਾਰ ਸੀਗਾ, ਉੱਥੋਂ ਅਗਰ ਅਸੀਂ ਚਰਖਿਆਂ ਦੀ ਗੱਲ ਕਰਦੇ ਹਾਂ, ਅਗਰ ਮਧਾਣੀਆਂ ਦੀ ਗੱਲ ਕਰਦੇ ਹਾਂ, ਉੱਥੋਂ ਤੁਰ ਕੇ ਅੱਜ ਮਸ਼ੀਨਾਂ ਤੱਕ ਆ ਗਏ ਹਾਂ, ਤੇ ਇਹ ਵੀ ਇੱਕ ਐਵੋਲਿਊਸ਼ਨ ਹੀ ਹੈ, ਇੱਕ ਕਹਿ ਲਓ ਕਿ ਤਬਦੀਲੀ ਹੈ ਜਿਹਨੇ ਆਉਣਾ ਹੀ ਸੀਗਾ ਟੈਕਨੋਲੋਜੀ ਦੇ ਨਾਲ। ਤੇ ਗੱਲ ਜਿਹੜੀ ਕਦਰਾਂ ਕੀਮਤਾਂ ਦੀ ਹੈ, ਵੈਲਿਊਜ਼ ਦੀ ਹੈ, ਉਹ ਵਾਕਿਆ ਹੀ ਥੋੜ੍ਹਾ ਜਿਹਾ ਤਬਦੀਲੀ ਤੇ ਆਉਣੀ ਹੀ ਆਉਣੀ ਹੈ ਤੇ ਉਹਨੂੰ ਆਪਾਂ ਪ੍ਰਵਾਨ ਵੀ ਕਰਨਾ।
ਹਾਂਜੀ,
ਗੱਲ ਤੁਸੀਂ ਜਾਤ ਪਾਤ ਦੀ ਕਰਦੇ ਸੀਗੇ, ਆਪਾਂ ਉੱਥੋਂ ਉੱਠ ਕੇ ਇੱਥੇ ਆ ਗਏ ਹਾਂ, ਠੀਕ ਹੈ ਨਾ? ਬਹੁਤ ਸਾਰੇ ਲੋਕ ਨੇ, ਮੋਸਟਲੀ ਪੰਜਾਬ ਦੇ ਵਿੱਚੋਂ ਹਰ ਤਰ੍ਹਾਂ ਦੇ ਲੋਕ ਇੱਥੇ ਆਏ ਨੇ, ਇੰਡੀਆ ਦੇ ਵਿੱਚੋਂ ਵੀ ਆਏ ਨੇ। ਤੁਹਾਨੂੰ ਲੱਗਦਾ ਕਿ ਜਾਤ ਪਾਤ ਦਾ ਅਜੇ ਵੀ ਇੱਥੇ ਕੈਨੇਡਾ ਦੇ ਵਿੱਚ ਵੀ ਉਹ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਅਸੀਂ ਪਿੱਛੇ ਛੱਡ ਆਏ ਸਾਂ? ਕਿਉਂਕਿ ਆਪਣੇ ਪਿੰਡਾਂ ਦੇ ਵਿੱਚ ਇਹ ਘਰ ਫਲਾਣਿਆਂ ਦੇ ਨੇ, ਇਹ ਘਰ ਫਲਾਣਿਆਂ ਦੇ ਨੇ, ਇਹ ਦੇ ਉਹ ਚੀਜ਼ਾਂ ਦਾ ਹੁੰਦਾ ਸੀ, ਪਰ ਇੱਥੇ ਸਾਰਿਆਂ ਦੇ ਘਰ ਇੱਕੋ ਜਿਹਾ ਆ। ਕੀ ਤੁਹਾਨੂੰ ਲੱਗਦਾ ਕਿ ਅਜੇ ਵੀ ਕੁਛ?
ਜਿਹੜੀ ਜਾਤ ਪਾਤ ਹੈ ਨਾ ਸਹੀ ਮਾਇਨਿਆਂ ਦੇ ਵਿੱਚ ਇੰਡੀਆ ਦੇ ਵਿੱਚੋਂ ਕਦੇ ਵੀ ਖਤਮ ਨਹੀਂ ਹੋ ਸਕਦੀ।
ਹਾਂ ਹਾਂ ਨਹੀਂ, ਅਸੀਂ ਕੈਨੇਡਾ ਆ ਗਏ ਹਾਂ।
ਉਹਦਾ ਕਾਰਨ ਆ, ਮੈਂ ਮੈਂ ਤੁਹਾਡੇ ਨਾਲ ਦੋਨਾਂ ਗੱਲਾਂ ਨਾ ਮਤਲਬ ਮੈਂ ਇੱਕ ਗੀਤ ਰਾਹੀਂ ਸਾਂਝ ਪਾਉਣੀ ਚਾਹਾਂਗਾ, ਕਲਮ ਰਾਹੀਂ।
ਬਿਲਕੁਲ।
ਸਾਡੇ ਵੱਡਿਆਂ ਅੱਗੇ ਜੋ ਸਨ ਨੀਵੇਂ ਹੋ ਹੋ ਬਹਿੰਦੇ, ਅੱਜ ਉਹਨਾਂ ਦੇ ਬੱਚਿਆਂ ਦੇ ਤਾਈਂ ਅਸੀਂ ਹਾਂ ਜੀ ਜੀ ਕਹਿੰਦੇ।
ਹਾਂ ਹਾਂ
ਸਮੇਂ ਸਮੇਂ ਦੀ ਗੱਲ ਦੋਸਤੋ ਸਮਾਂ ਬਦਲਦਾ ਰਹਿੰਦਾ, ਇੱਕ ਦਿਨ ਹੈ ਜੋ ਮਹਿਲ ਉਸਰਦਾ, ਅੰਤ ਮਹਿਲ ਉਹ ਢਹਿੰਦਾ। ਉਸ ਸਮੇਂ ਵੀ ਗੱਲ ਸੀ ਮਾੜੀ ਜਦੋਂ ਜਾਤ ਪਾਤ ਦੇ ਨਾਂ ਤੇ ਨੀਵੇਂ ਬਿਠਾਇਆ ਜਾਂਦਾ ਸੀ ਕਿਸੇ ਨੂੰ, ਉਸ ਸਮੇਂ ਵੀ ਗੱਲ ਸੀ ਮਾੜੀ, ਅੱਜ ਵੀ ਨਹੀਂਓ ਚੰਗਾ।
ਹਾਂ ਹਾਂ
ਸਮਝ ਨਹੀਂ ਆਉਂਦੀ ਦੇਸ਼ ਸਾਡੇ ਦਾ ਸਿਸਟਮ ਕਿਉਂ ਬੇਢੰਗਾ। ਪਹਿਲਾਂ ਧਰਮ ਦੇ ਨਾਂ ਤੇ ਵੰਡੇ, ਫਿਰ ਜਾਤਾਂ ਵਿੱਚ ਵੰਡੇ, ਇਸੇ ਕਾਰਨ ਆਪਸ ਦੇ ਵਿੱਚ ਰਹਿਣ ਖੜਕਦੇ ਡੰਡੇ।
ਹਾਂ ਇਸੇ ਕਾਰਨ
ਬੰਦੇ ਨਾਲੋਂ ਦੂਰ ਬੰਦੇ ਨੂੰ ਮੰਨੂ ਨੇ ਸੀ ਕਰਿਆ, ਉਸ ਸਮੇਂ ਤੋਂ ਪਿਆ ਜੋ ਪਾੜਾ ਅਜੇ ਤੱਕ ਨਹੀਂ ਭਰਿਆ।
ਹਾਂ
ਰਹਿੰਦੀ ਖੂੰਹਦੀ ਕਸਰ ਦੂਰੀ ਦੀ ਕਰੀ ਲੀਡਰਾਂ ਪੂਰੀ, ਕਾਬਲੀਅਤ ਦੇ ਨਾਲੋਂ ਸਮਝੀ ਲੀਡਰਾਂ ਜਾਤ ਜ਼ਰੂਰੀ।
ਹਾਂ
ਰਾਖਵੇਂ ਕਰਨ ਦਾ ਸ਼ੁਰੂ ਹੈ ਕਰਿਆ ਐਸਾ ਗੋਰਖ ਧੰਦਾ, ਹੋਣਹਾਰ ਬੱਚਿਆਂ ਲਈ ਬਣਿਆ ਰਾਹ ਰੋਕਣ ਦਾ ਫੰਦਾ। ਤੇਤੀਆਂ ਵਾਲਾ ਲਵੇ ਦਾਖਲਾ, ਸੱਤਰਾਂ ਵਾਲਾ ਰਹਿ ਜੇ, ਰਾਖਵੇਂ ਕਰਨ ਦੇ ਨਾਲ ਨਲਾਇਕ ਵੀ ਅਫਸਰ ਬਣ ਕੇ ਬਹਿ ਜੇ। ਜਦ ਤੱਕ ਇਹ ਮੁੱਦਾ ਨਹੀਂ ਨਾ ਖਤਮ ਹੁੰਦਾ, ਤੁਸੀਂ ਜਾਤ ਪਾਤ ਨਹੀਂ ਖਤਮ ਕਰ ਸਕਦੇ। ਜਿਹੜੀ ਗੱਲ ਤੁਸੀਂ ਕੈਨੇਡਾ ਦੀ ਕੀਤੀ ਆ, ਕਿਉਂਕਿ ਜਦੋਂ ਜਿਹੋ ਜਿਹੇ ਸਮਾਜ ਨੂੰ ਤੁਸੀਂ ਦੇਖਦੇ ਹੋ ਤਾਂ ਤੁਹਾਡੀ ਕਲਮ ਉਹੋ ਜਿਹਾ ਚੀਜ਼ਾਂ ਸਿਰਜਦੀ ਆ।
ਜੀ। ਜੀ
ਮੈਂ ਸਿਰਫ ਇੱਕ ਬੰਦ ਹੀ ਕਹੂੰਗਾ ਗੀਤ ਦਾ, ਜੋ ਕੈਨੇਡਾ ਆ ਕੇ ਗੀਤ ਲਿਖਿਆ ਸੀ, ਗੀਤ ਤਾਂ ਪੂਰਾ ਲੰਬਾ ਹੋ ਜਾਂਦਾ।
ਹਾਂ
ਬਣੇ ਬ੍ਰਾਹਮਣ ਦਰਜੀ ਤੇ ਜੱਟ ਬਣ ਗਏ ਨਾਈ ਨੇ, ਬਣੇ ਬ੍ਰਾਹਮਣ ਦਰਜੀ ਤੇ ਜੱਟ ਬਣ ਗਏ ਨਾਈ ਨੇ, ਆਪੋ ਆਪਣੇ ਢੰਗ ਨਾਲ ਲੱਗੇ ਕਰਨ ਕਮਾਈ ਨੇ।
ਹਾਂ ਹਾਂ
ਨਾਲ ਮਤਲਬ ਮੇਰੇ ਲਾਈਨ ਭੁੱਲ ਗਈ, ਵਿੱਚ ਵਿਦੇਸ਼ਾਂ ਜਾਤ ਪਾਤ ਦੀ ਘੱਟ ਬਿਮਾਰੀ ਆ। ਮੇਰੇ ਗੀਤ ਦੀ ਲਾਈਨ ਐਕਚੁਅਲੀ ਦਿਮਾਗ ਚੋਂ ਨਿਕਲ ਗਈ ਆ, ਹੁੱਕ ਲਾਈਨ।
ਹਾਂ ਹਾਂ
ਪਰ ਮੇਨ ਗੱਲ ਆ ਵੀ ਇੱਥੇ ਜਿਹੜਾ ਵਾ ਲੋਕ ਕੋਈ ਜਾਤ ਪਾਤ ਦਾ ਮਸਲਾ ਜਿਹਨੂੰ ਜਿੱਦਾਂ ਦੀ ਜੌਬ ਨਸੀਬ ਹੁੰਦੀ ਆ ਕਰ ਰਿਹਾ। ਇੰਡੀਆ ਵੀ ਸੇਮ ਹੀ ਸੀ, ਕੰਮ ਹੀ ਲੋਕ ਕਰਦੇ ਸੀ, ਪਰ ਕੰਮਾਂ ਦੇ ਆਧਾਰਿਤ ਬਾਅਦ ਦੇ ਵਿੱਚ ਮਨੂ ਨੇ ਜਾਤਾਂ ਬਣਾਤੀਆਂ।
ਜਾ
ਉੱਥੋਂ ਇਹ ਪੰਗਾ ਸ਼ੁਰੂ ਹੋਇਆ, ਮੁੜ ਕੇ ਲੀਡਰਾਂ ਨੇ ਵੋਟ ਬੈਂਕ ਦੀ ਖਾਤਰ ਉਹਨੂੰ ਰਿਜ਼ਰਵੇਸ਼ਨ ਕਰਤੀ, ਜਦ ਕਿ ਰਿਜ਼ਰਵੇਸ਼ਨ ਤਾਂ ਚਾਹੀਦੀ ਸੀਗੀ, ਜੋ ਕਿ ਇੱਥੇ ਵੀ ਰਿਜ਼ਰਵੇਸ਼ਨ ਹੈਗੀ ਆ।
ਹਾਂ ਆਪ ਜਿਹੜੇ
ਇੱਥੇ ਡਿਫਰੈਂਟ ਰਿਜ਼ਰਵੇਸ਼ਨ ਆ, ਫਾਈਨੈਂਸ਼ੀਅਲੀ ਤੁਹਾਨੂੰ ਹੈਲਪ ਦਿੰਦੇ ਆ।
ਫਾਈਨੈਂਸ਼ੀਅਲੀ, ਹਾਂ, ਫਾਈਨੈਂਸ਼ੀਅਲੀ ਹੈਲਪ।
ਜਿਹਦੀ ਮਤਲਬ ਲੋ ਇਨਕਮ ਆ, ਉਹਨੂੰ ਫਾਈਨੈਂਸ਼ੀਅਲੀ ਗਵਰਨਮੈਂਟ ਇਨਕਮ ਦਿੰਦੀ ਆ। ਸੇਮ ਹੀ ਰਿਜ਼ਰਵੇਸ਼ਨ ਹੀ ਕਹਿ ਸਕਦੇ ਹੋ ਤੁਸੀਂ ਉਹਨੂੰ, ਕਾਈਂਡ ਆਫ ਰਿਜ਼ਰਵੇਸ਼ਨ ਆ।
ਜੀ ਜੀ ਜੀ।
ਜੇ ਇਹੀ ਚੀਜ਼ ਸਿਸਟਮ ਉੱਥੇ ਹੋਵੇ ਤਾਂ ਜਾਤ ਪਾਤ ਦੇ ਨਾਂ ਤੇ ਨਾ ਕੋਈ ਲੜਾਈ ਹੋਵੇ।
ਪਰ ਇੱਕ ਕੁਐਸਚਨ ਮੇਰੇ ਮਨ 'ਚ ਆ ਰਿਹਾ ਇੱਥੇ ਆ ਕੇ ਕਿ ਤੁਸੀਂ ਕਿਹਾ ਕਿ ਜਿਹੜਾ ਜੱਟ ਹੈ ਉਹ ਨਾਈ ਵੀ ਬਣ ਗਿਆ, ਇੱਥੇ ਆ ਕੇ ਰੈਸਟੋਰੈਂਟ ਖੋਲ੍ਹ ਕੇ ਮਹਿਰਾ ਵੀ ਬਣ ਗਿਆ, ਇੱਥੇ ਆ ਕੇ ਉਹ ਜਿਹੋ ਜਿਹਾ ਧੰਦਾ ਮਿਲਦਾ ਕਰਨ ਲੱਗ ਜਾਂਦਾ। ਪਰ ਕਈ ਕਹਿੰਦੇ ਸੁਣੇ ਨੇ ਕਿ ਅੰਦਰਲਾ ਜਿਹੜਾ ਅੰਗੜਾਊ ਪੁਣਾ ਹੈ ਨਾ, ਉਹ ਨਹੀਂ ਜਾਂਦਾ। ਖਾਸ ਤੌਰ ਤੇ ਜਦੋਂ ਆਪਾਂ ਇੱਥੇ ਇੱਕੋ ਜਿਹੇ ਬਰਾਬਰ ਦੇ ਰਹਿੰਦੇ ਹਾਂ ਤੇ ਜਦੋਂ ਵਿਆਹ ਸ਼ਾਦੀਆਂ ਦੇ ਮਸਲੇ ਆਉਂਦੇ ਨੇ ਤਾਂ ਫਿਰ ਇੱਕ ਲਕੀਰ ਜ਼ਰੂਰ ਖਿੱਚੀ ਜਾਂਦੀ ਹੈ ਜਿਹੜੀ ਕਈਆਂ ਨੂੰ ਬੜਾ ਪਰੇਸ਼ਾਨ ਕਰਦੀ ਹੈ।
ਦੇਖੋ, ਕਦੇ ਵੀ ਜਿਹੜੀ ਚੀਜ਼ ਨਹੀਂ, ਜਿਹੜੀ ਚੀਜ਼ ਬਦਲੀ ਹੋਣੀ ਆ ਨਾ, ਉਹਨੂੰ ਟਾਈਮ ਲੱਗਦਾ।
ਰਿਸ਼ਤੇਦਾਰੀਆਂ ਬਣਾਉਣੀਆਂ। ਹਾਂ ਹਾਂ, ਅੱਛਾ,
ਇੱਕੇ ਦਿਨ ਕਦੇ ਵੀ ਕੋਈ ਚੀਜ਼ ਖਤਮ ਨਹੀਂ ਹੁੰਦੀ।
ਹਾਂ
ਪਰ ਤੁਸੀਂ ਦੇਖ, ਅੱਜ ਜੇ ਆਪਾਂ ਦੇਖਦੇ ਹਾਂ, ਇੱਥੇ ਬਹੁਤ ਜਿਹੜੀਆਂ ਇੰਟਰਕਾਸਟ ਮੈਰਿਜਸ ਹੋ ਰਹੀਆਂ ਨੇ ਔਰ ਲੋਕ ਧੂਮ ਧਾਮ ਨਾਲ ਉਹ ਵਿਆਹ ਕਰਦੇ ਆ ਬੱਚਿਆਂ ਦੀ ਖੁਸ਼ੀ ਦੀ ਖਾਤਰ, ਕਿਉਂਕਿ ਐਂਡ ਆਫ ਦਾ ਡੇ ਜਦੋਂ ਅਸੀਂ ਗੁਰਬਾਣੀ ਨੂੰ ਮੰਨਦੇ ਹਾਂ, ਗੁਰਬਾਣੀ ਸਾਨੂੰ ਕੀ ਸਿਖਾ ਰਹੀ ਆ?
ਹਾਂ, ਠੀਕ ਹੈ, ਹਾਂ ਹਾਂ, ਸਭ ਇੱਕ ਹੈ ਪਹਿਚਾਨ।
ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ। ਪਰ ਅਸੀਂ ਮੱਥਾ ਟੇਕਿਆ ਜ਼ਰੂਰ ਆ ਬਾਬੇ ਦੀ ਬਾਣੀ ਨੂੰ, ਪਰ ਉਹਦੀ ਮੰਨੀ ਨਹੀਂ।
ਇਹਦਾ ਮਤਲਬ ਹੈ ਕਿ ਆਪਾਂ ਇਸ ਗੱਲ ਨੂੰ ਇਸ ਤਰ੍ਹਾਂ ਲਈਏ ਕਿ ਹਾਂ,
ਹਾਂਜੀ, ਅਸੀਂ ਕੰਡੈਮ ਕਰਨਾ ਚਾਹੀਦਾ ਘੱਟੋ ਘੱਟ ਬੱਚੇ। ਦੇਖੋ, ਇੱਥੇ ਮੈਂ ਮਤਲਬ ਇੱਕ ਗੱਲ ਜ਼ਰੂਰ ਕਹੂੰਗਾ, ਜਿਹੜੀ ਜਾਤ ਪਾਤ ਆ ਸਾਡੀ ਪੀੜ੍ਹੀ ਤੱਕ ਹੀ ਆ।
ਅੱਛਾ,
ਆਉਣ ਵਾਲੀਆਂ ਪੀੜ੍ਹੀਆਂ ਨੇ ਇਹਨਾਂ ਚੀਜ਼ਾਂ ਨੂੰ ਮੰਨਣਾ ਨਹੀਂ। ਜਿਹੜੀ ਅੱਜ ਦੀ ਜਨਰੇਸ਼ਨ ਇੱਥੇ ਕੈਨੇਡਾ ਦੇ ਵਿੱਚ ਆ ਨਾ ਸਪੈਸ਼ਲੀ, ਉਹਨਾਂ ਨੇ ਨਾ ਜਾਤ ਨੂੰ ਮੰਨਣਾ, ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੇ ਧਰਮ ਨੂੰ ਵੀ ਉਸ ਹਿਸਾਬ ਨਾਲ ਸਾਡੇ ਵਾਂਗੂ ਫਾਲੋ ਨਹੀਂ ਕਰਨਾ,
ਬਿਲਕੁਲ, ਹਾਂ, ਬਿਲਕੁਲ, ਕੀ ਬਾਤ ਹੈ, ਬਿਲਕੁਲ, ਹਾਂ, ਠੀਕ ਹੈ, ਬਿਲਕੁਲ ਸੱਚੀ ਗੱਲ ਤੁਸੀਂ ਕਹੀ ਹੈ।
ਚਾਹੇ ਉਹ ਕਿਸੇ ਵੀ ਧਰਮ ਦਾ ਬੱਚਾ ਵਾ, ਕਿਉਂਕਿ ਉਹ ਮਤਲਬ ਸਾਇੰਟੀਫਿਕ ਰੀਜ਼ਨਾਂ ਦੇ ਨਾਲ ਹਰ ਇੱਕ ਚੀਜ਼ ਨੂੰ ਦੇਖ ਰਿਹਾ ਵੀ ਇਹਦੇ ਵਿੱਚ ਕੀ ਸੱਚ ਆ, ਕੀ ਝੂਠ ਆ।
ਸੋ ਇਹ ਹੈ ਇੱਕ ਆਉਣ ਵਾਲੇ ਸਮੇਂ ਦਾ ਸੱਚ ਜਿਹੜਾ ਬਲਵੀਰ ਗੋਰਾ ਜੀ ਨੇ ਕਿਹਾ ਕਿ ਇਹ ਜੋ ਕੁਝ ਹੈ ਸਾਡੀ ਪੀੜ੍ਹੀ ਤੱਕ ਰਹਿਣਾ ਹੈ, ਅਗਲੀਆਂ ਪੀੜ੍ਹੀਆਂ ਨੇ ਇਹਨਾਂ ਨੂੰ ਕੰਡਮ ਕਰ ਦੇਣਾ, ਕੰਡੈਮ ਕਰ ਦੇਣਾ ਤੇ ਫਿਰ ਸ਼ਾਇਦ ਇੱਕ ਵੱਖਰੀ ਤਰ੍ਹਾਂ ਦਾ ਸਮਾਜ ਹੋਵੇ।
ਉਹ
ਸੋ ਮੈਨੂੰ ਵੀ ਲੱਗਦਾ ਕਿ ਜੇ ਅਸੀਂ ਇੱਥੇ ਆ ਕੇ ਧੰਦੇ ਬਦਲ ਲਏ ਨੇ ਤਾਂ ਫਿਰ ਸਾਨੂੰ ਇਸ ਜਾਤ ਪਾਤ ਦੇ ਪਾੜੇ ਦਾ ਵੀ ਜਿਹੜਾ ਉਹਦਾ ਵੀ ਜੜ੍ਹ ਵੱਢਣੀ ਪੈਣੀ ਹੋਈ ਹੈ, ਚਾਹੀਦੀ ਵੀ ਹੈ। ਤੇ ਹੁਣ ਆਉਣੀ ਹੈ ਮੈਂ ਤੁਹਾਡੇ ਇੱਕ ਹੋਰ ਗੱਲ ਵੱਲ। ਤੁਸੀਂ ਫਿਲਮਾਂ ਵੀ ਬਣਾਉਂਦੇ ਹੋ ਛੋਟੀਆਂ ਛੋਟੀਆਂ, ਉਹ ਕਿੱਥੋਂ ਲੈਂਦੇ ਹੋ ਕਹਾਣੀਆਂ? ਤੇ ਇਹ ਤੁਹਾਡਾ ਸ਼ੌਕ, ਕਿਉਂਕਿ ਤੁਸੀਂ ਇੱਕ ਦੱਸਿਆ ਕਿ ਮੈਂ ਮਕੈਨਿਕ ਦੀ ਜੌਬ ਕਰਦਾ ਹਾਂ, ਤੁਸੀਂ ਇੱਕ ਵਰਕ ਪਰਮਿਟ ਦੇ ਉੱਪਰ ਸਕਿਲਡ ਵਰਕਰ ਦੇ ਵਜੋਂ ਆਏ ਸੀ ਅਠਾਰਾਂ ਸਾਲ ਪਹਿਲਾਂ, ਇਹ ਫਿਲਮਾਂ ਵਾਲੇ ਪਾਸੇ ਨੂੰ ਕਿਵੇਂ ਛੋਟੇ ਛੋਟੀਆਂ ਵੱਲ ਤੁਰ ਪਏ? ਤੇ ਆਪਣੇ ਗਾਣੇ ਵੀ ਖੁਦ ਰਿਕਾਰਡ ਕਰਦੇ ਹੋ, ਆਪਣੀਆਂ ਵੀਡੀਓਜ਼ ਖੁਦ ਬਣਾਉਂਦੇ ਹੋ, ਸੋ ਇਹਦੇ ਬਾਰੇ ਜ਼ਰੂਰ ਦੱਸੋ ਕਿ ਐਨੇ ਰੁਝੇਵਿਆਂ ਦੇ ਵਿੱਚੋਂ, ਐਨੇ ਕਾਰੋਬਾਰਾਂ ਦੇ ਵਿੱਚੋਂ ਤੁਸੀਂ ਆਪਣੇ ਇਸ ਸ਼ੌਕ ਨੂੰ ਕਿਵੇਂ ਪੂਰਾ ਕਰਦੇ?
ਜਿੱਦਾਂ ਕਿ ਮੈਂ ਹੁਣ ਤੱਕ ਦੋ ਪਿਕਚਰ ਸ਼ਾਰਟ ਮੂਵੀਜ਼ ਤੀਹ ਤੀਹ ਬੱਤੀ ਬੱਤੀ ਮਿੰਟ ਦੀਆਂ ਰਿਲੀਜ਼ ਕਰ ਚੁੱਕਿਆ, ਦੋ ਮੂਵੀਜ਼।
ਅੱਛਾ,
ਤੇ ਇੱਕ ਮੂਵੀ ਸੀਗੀ ਮਤਲਬ ਉਹ ਇੱਕ ਰਿਸ਼ਤਿਆਂ ਦੀ ਜੋ ਤੁਸੀਂ ਨਿਘਾਰ ਵਾਲਾ, ਉਹ ਸਟੋਰੀ ਸੀਗੀ ਕਿ ਕਿੱਦਾਂ ਇੱਕ ਪਰਿਵਾਰ ਦੇ ਵਿੱਚ ਜਦੋਂ ਕਿਸੇ ਜਨਾਨੀ ਦਾ ਕਰੈਕਟਰ ਖਰਾਬ ਹੁੰਦਾ ਤਾਂ ਉਹ ਭਰਾ ਭਰਾ ਦਾ ਕਤਲ ਕਿਵੇਂ ਕਰਦਾ, ਉਦੋਂ ਬਾਅਦ ਦੇ ਵਿੱਚ ਉਸ ਦਾ ਐਂਡ ਕੀ ਹੁੰਦਾ ਸਟੋਰੀ ਦਾ, ਵੀ ਉਹ ਜਨਾਨੀ ਆ ਜਿਹੜੀ ਉਹ ਜਿਹਦੀ ਖਾਤਰ ਮਤਲਬ ਆਪਦੇ ਦਿਓਰ ਦੇ ਨਾਲ ਮਤਲਬ ਰਿਲੇਸ਼ਨ ਬਣਾ ਕੇ ਆਪਦੇ ਘਰ ਵਾਲੇ ਨੂੰ ਦਿਓਰ ਤੋਂ ਮਰਵਾ ਦਿੰਦੀ ਆ, ਤੇ ਬਾਅਦ ਦੇ ਵਿੱਚ ਹੋਰ ਕਿਸੇ ਨਾਲ ਰਲ ਕੇ ਆਪਦੇ ਦਿਓਰ ਨੂੰ ਵੀ ਮਰਵਾ ਦਿੰਦੀ ਆ।
ਹਾਂ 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 ਹਾਂ। ਓ ਮਾਈ ਗॉड।
ਤੇ ਮਤਲਬ ਜਦੋਂ ਇਦਾਂ ਦੀਆਂ ਸਟੋਰੀਆਂ ਮਤਲਬ ਜਦੋਂ ਦੇਖੀ ਦੀਆਂ, ਫਿਰ ਉਹ ਗਾਣੇ ਦੇ ਵਿੱਚ ਡਿਸਕ੍ਰਾਈਬ ਨਹੀਂ ਹੁੰਦੀਆਂ, ਤਾਂ ਫਿਰ ਉਸ ਚੀਜ਼ ਨੂੰ ਮਤਲਬ ਕੋਸ਼ਿਸ਼ ਕਰੀਦੀ ਆ ਵੀ ਸ਼ਾਰਟ ਮੂਵੀ ਦੇ ਵਿੱਚ ਬਣਾ ਕੇ ਲੈ ਕੇ ਆਂਦਾ ਜਾਵੇ।
ਹਾਂ, ਇਹ ਕਿ ਇਹ ਕਿੰਨਾ ਕੁ ਸੱਚ ਹੈ ਵੀ ਇਹ ਜਿਹੜੀ ਗੱਲ ਸੀਗੀ ਕਿ ਇੱਕਾ ਦੁੱਕਾ ਹੀ ਹੁੰਦੀ ਹੈ ਕਿ ਬਹੁਤ ਜ਼ਿਆਦਾ ਵਾਪਰਦੀ ਹੈ ਕਿ ਜਦੋਂ ਇੱਕ ਔਰਤ ਦੇ ਕਾਰਨ ਕਤਲ ਹੁੰਦੇ ਨੇ?
ਦੇਖੋ ਜੀ, ਇਹ ਤਾਂ ਅਸੀਂ ਆਮ ਦੇਖ ਸਕਦੇ ਹਾਂ, ਮਤਲਬ ਜਿਵੇਂ ਹੁਣ ਅਸੀਂ ਕਹੀਏ ਨਾ, ਸਾਡਾ ਜਿਹੜਾ ਅੱਜ ਦਾ ਸਮਾਜ ਆ ਇਹ 'ਚ ਐਕਸੈਪਟੈਂਸ ਨਹੀਂ ਰਹੀ। ਪਰ ਜੇ ਸਾਡੇ ਜਿਹੜੇ ਮਾਂ ਪਿਓ ਹੁੰਦੇ ਸੀਗੇ, ਜੇ ਤੁਸੀਂ ਪਿੱਛੇ ਝਾਤ ਮਾਰਦੇ ਹੋ ਤੇ ਇਹ ਚੀਜ਼ ਉਦੋਂ ਐਕਸੈਪਟੇਬਲ ਰੂਪ ਦੇ ਵਿੱਚ ਸੀਗੀ।
ਹਾਂ
ਜੇ ਕੋਈ ਰਿਸ਼ਤਾ ਹੋ ਵੀ ਗਿਆ ਨਾ ਘਰਾਂ 'ਚ, ਉਹ ਕਹੇ ਸੀ ਚੱਲ ਓਕੇ, ਇੱਕੋ ਹੀ ਮਤਲਬ ਮਾਪਿਆਂ ਦੇ ਪੁੱਤ ਆ, ਇਹਦੇ ਵਿੱਚ ਕੋਈ ਗਲਤ ਨਹੀਂ।
ਹਾਂ ਹਾਂ ਹਾਂ
ਪਰ ਅੱਜ ਉਹ ਚੀਜ਼ ਨੂੰ ਐਕਸੈਪਟੈਂਸ ਨਹੀਂ ਰਹੀ।
ਇੱਕ
ਅੱਜ ਜਿਹੜੀ ਉਹ ਚੀਜ਼ ਨੂੰ ਈਗੋ ਤੋਂ ਲੈ ਕੇ ਉਹ ਚੀਜ਼ ਡਿਫਰੈਂਟ ਵੇ ਦੇ ਨਾਲ ਰਿਐਕਟ ਹੁੰਦੀ ਆ।
ਤੁਸੀਂ ਇੱਕ ਬਹੁਤ ਸੁਲਝੇ ਹੋਏ ਬੰਦੇ ਹੋ, ਤੁਸੀਂ ਇਹਦੇ ਤੇ ਬਹੁਤ ਜ਼ਿਆਦਾ ਡੂੰਘੇ ਢੰਗ ਨਾਲ ਸੋਚਦੇ ਹੋ। ਤੁਹਾਨੂੰ ਕੀ ਲੱਗਦਾ ਹੈ ਕਿ ਜਦੋਂ ਇਸ ਤਰ੍ਹਾਂ ਰਿਸ਼ਤਿਆਂ ਦੇ ਵਿੱਚ ਵਿਗਾੜ ਆਉਂਦਾ, ਉਹ ਸਿਰਫ ਤੇ ਸਿਰਫ ਔਰਤ ਦਾ ਕਸੂਰ ਹੁੰਦਾ, ਮਰਦ ਦਾ ਨਹੀਂ ਹੁੰਦਾ ਨਾਲ ਦੇ ਦਾ?
ਨਹੀਂ ਨਹੀਂ, ਮੈਂ ਉਹ ਜਿਹੜੀ ਸਟੋਰੀ ਲਿਖੀ ਆ ਨਾ, ਉਹ ਇੱਕ ਪਰਸਨ ਦੀ ਸਟੋਰੀ ਆ।
ਹਾਂ
ਮੈਂ ਇਹ ਨਹੀਂ ਬਲੇਮ ਕਰਦਾ ਕਿ ਆਲਵੇਜ ਔਰਤ ਗਲਤ ਆ, ਬਹੁਤ ਜਗ੍ਹਾ ਦੇ ਉੱਤੇ ਮਰਦ ਵੀ ਗਲਤ ਆ।
ਹਾਂ
ਈਵਨ ਉਸ ਸਟੋਰੀ ਦੇ ਵਿੱਚ ਵੀ ਜੇ ਤੁਸੀਂ ਦੇਖਦੇ ਹੋ, ਉਹ ਇਕੱਲੀ ਭਰਜਾਈ ਗਲਤ ਨਹੀਂ ਹੈਗੀ, ਉਹਦੇ ਦਿਓਰ ਵੀ ਗਲਤ ਆ।
ਹਾਂ ਹਾਂ
ਜੇ ਦਿਓਰ ਉਹਨੂੰ ਆਪਦੀ ਮਾਂ ਦੇ ਸਮਾਨ ਸਮਝਦਾ, ਉਹਨੂੰ ਮਤਲਬ ਗਲਤ ਨਿਗਾਹ ਨਾਲ ਨਾ ਦੇਖਦਾ, ਡਸਨਟ ਮੈਟਰ ਅਗਰ ਉਹ ਗਲਤ ਕਰਨਾ ਵੀ ਕੋਈ ਚਾਹੁੰਦੀ ਸੀ, ਅਗਰ ਉਹ ਮੂਹਰੇ ਰਿਫਿਊਜ਼ ਕਰ ਸਕਦਾ ਸੀ, ਇਹ ਸਟੋਰੀ ਗਾਂਹ ਨਹੀਂ ਸੀ ਵਧਣੀ।
ਹਾਂ ਹਾਂ, ਬਿਲਕੁਲ।
ਮੈਂ ਨਹੀਂ ਕਦੇ ਕਹਿੰਦੇ ਵੀ ਉਹ ਵਨ ਸਾਈਡਡ ਆ, ਉਹ ਦੋਨਾਂ ਦਾ ਹੀ ਕਸੂਰ ਆ।
ਹਮ
ਪਰ ਮੈਂ ਗੱਲ ਇਹ ਕਹਿੰਦਾ ਵੀ ਜਦੋਂ ਰਿਸ਼ਤੇ ਇਦਾਂ ਦੇ ਬਣਦੇ ਆ ਤਾਂ ਆਲਵੇਜ ਉਹਦਾ ਦੁੱਖ ਦਾ ਕਾਰਨ ਬਣਦੇ ਆ।
ਬਿਲਕੁਲ, ਉਹ ਰਿਸ਼ਤਿਆਂ ਦਾ ਵਿਗਾੜ ਜਿਹੜਾ ਉਹ ਪਰਿਵਾਰ ਨੂੰ ਵੀ ਨਾਸ਼ ਕਰਦਾ ਤੇ ਸਮਾਜ ਸਮਾਜ ਦਾ ਵੀ ਨਾਸ਼ ਕਰਦਾ।
ਹਾਂਜੀ, ਸਮਾਜ ਨੂੰ ਵੀ। ਹਾਂਜੀ
ਇਹ ਹੈ ਤੁਹਾਡੀ ਕਿ ਤੁਸੀਂ ਉਸ ਕਹਾਣੀ ਨੂੰ ਖੁਦ ਸਿਰਜਿਆ, ਤੇ ਤੁਸੀਂ ਕਿੰਨੀਆਂ ਕੁ ਕਹਾਣੀਆਂ ਹੁਣ ਤੱਕ ਲਿਖ ਚੁੱਕੇ ਹੋ?
ਹਾਂਜੀ। ਨਹੀਂ, ਕਹਾਣੀਆਂ ਤੇ ਮੈਂ ਘੱਟ ਘੱਟ ਮੈਂ ਨਾਵਲ ਵੀ ਲਿਖਿਆ ਵਾ, ਪਰ ਪਬਲਿਸ਼ ਨਹੀਂ ਕਰਵਾਇਆ।
ਕਿਉਂ?
ਮੇਰੇ ਕੋਲ ਮੇਰੀ ਸਾਰਿਆਂ ਨਾਲੋਂ ਵੱਡੀ ਵੀਕਨੈਸ ਆ, ਮੈਂ ਲਿਖਦਾ ਬਹੁਤ ਆ, ਪਰ ਜਦੋਂ ਪ੍ਰਿੰਟਿੰਗ ਪ੍ਰੈਸ ਵਾਲਿਆਂ ਨਾਲ ਗੱਲ ਕਰੋ, ਕਹਿੰਦੇ ਜੀ ਖਰੜਾ ਬਣਾ ਕੇ ਭੇਜੋ।
ਹਾਂ ਹਾਂ ਹਾਂ
ਹੁਣ ਤੁਸੀਂ ਵੀ ਮਤਲਬ ਬੁੱਕਾਂ ਛਪਾਉਂਦੇ ਹੋ, ਇੱਕ ਤਾਂ ਉਹਨਾਂ ਦਾ ਮਤਲਬ ਫ੍ਰੀ ਦੇ ਵਿੱਚ ਕਿਤਾਬ ਤੁਹਾਨੂੰ ਕੋਈ ਛਾਪਣ ਨੂੰ ਤਿਆਰ ਨਹੀਂ, ਰਿਐਲਿਟੀ ਤਾਂ ਦੇਣੀ ਕੀ ਆ, ਪੱਲਿਓਂ ਪੈਸੇ ਦਿਓ, ਫਿਰ ਕਿਤਾਬ ਛਪਾਓ, ਫਿਰ ਉਹ ਕਿਤਾਬ ਲੋਕਾਂ ਤੱਕ ਪਹੁੰਚਾਉਣ ਦੀ ਖਾਤਰ ਫਿਰ ਤੁਸੀਂ ਪ੍ਰੋਗਰਾਮ ਆਰਗੇਨਾਈਜ਼ ਕਰੋ, ਮਤਲਬ ਇੱਕ ਲੰਬਾ ਚੌੜਾ।
ਹਾਂ, ਨਾ ਜੀ ਨਾ, ਉਹ ਤਾਂ ਸ਼ਬਦ ਹੀ ਗੱਲ। ਹਾਂ ਹਾਂ ਹੂੰ
ਉਦੋਂ ਬੈਟਰ ਕਿਉਂ ਨਾ ਇੱਕ ਫਿਰ ਉਹ ਜਿਹੜੀ ਇੱਕ ਬੁੱਕ ਆ ਨਾ, ਉਹਦੀ ਇੱਕ ਮੈਂ ਮਤਲਬ ਤਾਂ ਕਹਾਣੀਆਂ ਦੇ ਉੱਤੇ ਫਿਲਮ ਬਣਾਉਣਾ ਵਾ, ਵੀ ਜਿਹੜੀ ਉਹ ਰੀਚ ਵਾ, ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਰੀਚ ਜ਼ਿਆਦਾ।
ਜੀ ਹਾਂ।
ਜੇ ਮੈਂ ਬੁੱਕ ਛਪਾਉਣਾ, ਪਹਿਲੀ ਗੱਲ ਤਾਂ ਮੈਂ ਦਸ ਕਹਾਣੀਆਂ ਘੱਟੋ ਘੱਟ ਇੱਕ ਬੁੱਕ ਦੇ ਵਿੱਚ ਛਪਾਉਂਗਾ, ਫਿਰ ਉਹ ਦਸ ਕਹਾਣੀਆਂ ਵੱਧ ਤੋਂ ਵੱਧ ਪੰਜ ਸੌ ਬੰਦੇ ਤੱਕ ਰੀਚ ਹੋਣੀਆਂ।
ਹਾਂ ਹਾਂ
ਪਰ ਜੇ ਮੈਂ ਇੱਕ ਕਹਾਣੀ ਮੇਰੀ ਐਜ ਏ ਰਾਈਟਰ ਜਦੋਂ ਪਬਲਿਸ਼ ਕਰਦਾ, ਉਹ ਕਈ ਵਾਰੀ ਕਹਾਣੀ ਲੋਕਾਂ ਨੂੰ ਚੰਗੀ ਲੱਗਦੀ ਆ, ਅੱਗੇ ਅੱਗੇ ਸ਼ੇਅਰ ਹੁੰਦੀ ਰਹਿੰਦੀ ਆ, ਦੋ ਦੋ ਲੱਖ ਬੰਦੇ ਨੇ ਵੀ ਉਹ ਵੀਡੀਓ ਨੂੰ ਮਤਲਬ ਦੇਖ ਲਿਆ ਵਾ।
ਵੇਖਿਆ ਹੁੰਦਾ, ਵੇਖਿਆ ਹੁੰਦਾ ਇਹ ਤਾਂ ਬਿਲਕੁਲ।
ਉਹਦੇ ਰੀਜ਼ਨ ਇਹ ਆ।
ਤੁਸੀਂ YouTube ਤੇ ਪਾਉਂਦੇ ਹੋ?
ਹਾਂਜੀ,
ਤੇ ਇੱਕ ਜੇ ਕਿਸੇ ਨੇ ਲੱਭਣੀਆਂ ਹੋਣ ਤਾਂ ਫਿਰ YouTube ਤੇ ਕਿਸ ਨਾਂ ਦੇ ਉੱਤੇ ਲੱਭਣ?
YouTube ਦੇ ਉੱਤੇ ਮੇਰਾ ਆਪਣਾ ਚੈਨਲ ਬਣਿਆ ਹੋਇਆ ਵਾ। ਮੇਰੇ ਚੈਨਲ ਨੂੰ ਜੇ ਕੋਈ ਮਤਲਬ ਜਾ ਕੇ ਸਰਚ ਕਰੂਗਾ ਕੁਲਾਰ ਪ੍ਰੋਡਕਸ਼ਨਸ ਕੈਨੇਡਾ ਲਿਮਟਿਡ, ਤਾਂ ਮੇਰਾ ਜਿੰਨੇ ਵੀ ਕੰਟੈਂਟ ਆ, ਚਾਹੇ ਮੇਰੇ ਗਾਣੇ ਦੂਜੇ ਸਿੰਗਰਾਂ ਦੇ ਗਾਏ ਹੋਏ ਆ ਜਾਂ ਮੈਂ ਖੁਦ ਗਾਏ ਹੋਏ ਆ, ਕੁਲਾਰ ਪ੍ਰੋਡਕਸ਼ਨ ਕੈਨੇਡਾ ਲਿਮਟਿਡ ਦੇ ਉੱਤੇ ਜਾ ਕੇ ਜੇ ਸਰਚ ਕਰਨਗੇ, ਮੇਰੀਆਂ ਸਾਰੀਆਂ ਸਟੋਰੀਜ਼ ਸਾਰਾ ਕੁਝ ਉੱਥੇ ਤੁਹਾਨੂੰ ਮਤਲਬ ਉਹ ਮਿਲੂਗਾ।
ਹਾਂ ਹਾਂ, ਕੁਲਾਰ ਪ੍ਰੋਡਕਸ਼ਨਸ। ਹੂੰ ਹਾਂ, ਨਜ਼ਰ ਆ ਜਾਏ। ਸੋ ਤੁਸੀਂ ਸੋਸ਼ਲ ਮੀਡੀਆ ਨੂੰ ਜ਼ਿਆਦਾ ਪ੍ਰੈਫਰ ਕੀਤਾ ਬਜਾਏ ਕਿ ਹਾਰਡ ਕਾਪੀਜ਼ ਜਿਹੜੀਆਂ ਨੇ ਉਹਨਾਂ ਨੂੰ ਬਣਾਉਣ ਦੇ।
ਹਾਂਜੀ, ਕਿਉਂਕਿ ਤੁਹਾਨੂੰ ਸਮੇਂ ਦੇ ਨਾਲ ਚੱਲਣਾ ਪੈਣਾ, ਕਿਉਂਕਿ ਜੇ ਅੱਜ ਜਿਹੜਾ ਸੋਸ਼ਲ ਮੀਡੀਆ ਹੀ ਆ ਜਿਹੜਾ ਪੂਰੀ ਦੁਨੀਆ ਦੇ ਵਿੱਚ ਤੁਹਾਨੂੰ ਰੀਚ ਕਰ ਆਉਂਦਾ।
ਠੀਕ ਹੈ
ਮੈਂ ਛੋਟੀ ਜਿਹੀ ਐਗਜ਼ਾਮਪਲ ਦੇਵਾਂਗਾ, ਜਿਵੇਂ ਹੁਣ ਪਿੱਛੇ ਜੇ ਅਸੀਂ ਬੱਚਿਆਂ ਦਾ ਪ੍ਰੋਗਰਾਮ ਕਰਵਾਇਆ, ਹੁਣ ਜੇ ਤੁਸੀਂ ਸਟੋਰਾਂ ਦੇ ਉੱਤੇ ਪੋਸਟਰ ਲਾਓ ਤਾਂ ਕੱਲੀ ਕੈਲਗਰੀ ਦੇ ਵਿੱਚ ਗੱਲ ਰਹੂਗੀ।
ਜੀ। ਹੂੰ ਬਿਲਕੁਲ।
ਉਹ ਪੋਸਟਰ ਫੇਸਬੁੱਕ ਤੇ ਸ਼ੇਅਰ ਹੋਇਆ,
ਹਾਂ, ਕਰਦੇ ਹਾਂ ਹੁਣ ਆਪਾਂ ਇਹੋ ਕੁਝ ਕਰਦੇ।
ਮੈਨੂੰ ਮੈਲਬਰਨ ਤੋਂ ਕਾਲ ਆਈ ਬੰਦੇ ਦੀ, ਹਾਲਾਂਕਿ ਉਹ ਕੋਈ ਰਾਗੀ ਸਿੰਘ ਸੀਗਾ ਉੱਥੇ ਕਿਸੇ ਗੁਰੂ ਘਰ 'ਚ।
ਹਾਂ ਹਾਂ ਜੀ।
ਉਹਨੇ ਆਪਦੇ ਮਕਸਦ ਨੂੰ ਫੋਨ ਕੀਤਾ, ਹਾਂਜੀ ਸਾਨੂੰ ਸਪਾਂਸਰ ਭੇਜ ਦਿਓ, ਅਸੀਂ ਤੁਹਾਡੇ ਇੱਥੇ ਗੇੜਾ ਮਾਰ ਜਾਂਦੇ ਆ।
ਹਾਂ
ਪਰ ਮਤਲਬ ਮੈਂ ਮੇਰਾ ਕਹਿਣ ਦਾ ਮਤਲਬ ਇਹ ਨਹੀਂ ਵੀ ਉਹਨੇ ਕਿਉਂ ਕਾਲ ਕੀਤੀ, ਪਰ ਕਹਿਣ ਦਾ ਮਤਲਬ ਤੁਹਾਡਾ ਜਿਹੜਾ ਪੋਸਟਰ ਆ ਸੋਸ਼ਲ ਮੀਡੀਆ ਦੇ ਕਾਰਨ ਉੱਥੇ ਬਾਹਰਲੇ ਕੰਟਰੀਆਂ ਦੇ ਵਿੱਚ ਵਰਲਡ ਵਾਈਡ ਪਹੁੰਚਦਾ ਵਾ, ਲੋਕ ਉਹਨੂੰ ਦੇਖਦੇ ਆ।
ਹਾਂ ਹੂੰ ਹਾਂ, ਚਲੋ ਸਹੀ ਸਹੀ ਗੱਲ। ਹੁਣ ਅਸੀਂ ਜਿਵੇਂ ਕਹਾਣੀਆਂ ਛਪਾਉਂਦੇ ਹਾਂ ਤੇ ਅਸੀਂ ਕਹਾਣੀ ਬੋਲ ਕੇ ਵੀ YouTube ਤੇ ਪਾ ਦਿੰਦੇ ਹਾਂ ਤੇ ਉਹ ਵੀ ਇੱਕ ਜ਼ਰੀਆ ਹੁੰਦਾ ਹੈ ਪਹੁੰਚਣ ਦਾ। ਸੋ ਹਰ ਠੀਕ ਹੈ, ਆਪੋ ਆਪਣੀ ਖੈਰ ਸੋਚ ਹੈ। ਤੁਸੀਂ ਅੱਛੀ ਗੱਲ ਹੈ ਲਿਖਦੇ ਹੋ, ਲੋਕਾਂ ਤੱਕ ਆਪਣੀ ਆਵਾਜ਼ ਵੀ ਪਹੁੰਚਾਉਂਦੇ ਹੋ। ਬਹੁਤ ਹੀ ਵਧੀਆ ਮੈਨੂੰ ਲੱਗ ਰਿਹਾ ਤੁਹਾਡੇ ਨਾਲ ਗੱਲਾਂ ਕਰਕੇ, ਬਹੁਤ ਹੀ ਅੱਛਾ ਲੱਗ ਰਿਹਾ। ਤੇ ਮੈਂ ਚਾਹੁੰਦੀ ਹਾਂ ਕਿ ਕਿਸੇ ਗੀਤ ਦੀ ਵੰਨਗੀ ਜ਼ਰੂਰ ਪੇਸ਼ ਕਰਦੇ ਹੋ, ਕਿਉਂਕਿ ਸਮਾਂ ਹੁਣ ਸਾਡੇ ਕੋਲ ਥੋੜ੍ਹਾ ਹੈ। ਤੇ ਮੈਂ ਚਾਹੁੰਦੀ ਹਾਂ ਕਿ ਜ਼ਰੂਰ ਕੋਈ ਖੂਬਸੂਰਤ ਜਿਹਾ ਗੀਤ ਆਪਣਾ ਸਾਡੇ ਦਰਸ਼ਕਾਂ ਦੇ ਨਾਲ, ਸਰੋਤਿਆਂ ਦੇ ਨਾਲ ਸਾਂਝਾ ਕਰੋ।
ਮੈਂ ਮਤਲਬ ਮੇਰਾ ਪਿੱਛੇ ਇੱਕ ਗੀਤ ਰਿਕਾਰਡ ਹੋਇਆ ਸੀ, ਮੈਂ ਉਹਦਾ ਇੱਕ ਸਥਾਈ ਅੰਤਰਾ ਤੁਹਾਡੇ ਨਾਲ ਸਾਂਝ ਪਾਉਂਗਾ।
ਹਾਂ।
ਸਾਦਗੀ ਦੇ ਵਿੱਚ ਉਮਰ ਗੁਜ਼ਾਰੀ ਮਾਪਿਆਂ ਨੇ, ਸਾਦਗੀ ਦੇ ਵਿੱਚ ਉਮਰ ਗੁਜ਼ਾਰੀ ਮਾਪਿਆਂ ਨੇ, ਜੂਥ ਅੱਜ ਦਾ ਵੱਖਰਾ ਹੀ ਸੰਸਾਰ ਭਾਲਦਾ ਏ।
ਹੂੰ
ਕੱਚੇ ਕੋਠੇ ਲਿਪ ਲਿਪ ਸਾਰਿਆ ਬਾਪੂ ਨੇ, ਕੱਚੇ ਕੋਠੇ ਲਿਪ ਲਿਪ ਸਾਰਿਆ ਬਾਪੂ ਨੇ, ਪੁੱਤ ਕੋਠੀ ਦੇ ਨਾਲ ਸਿਰੇ ਦੀ ਕਾਰ ਭਾਲਦਾ ਏ, ਪੁੱਤ ਕੋਠੀ ਦੇ ਨਾਲ ਸਿਰੇ ਦੀ ਕਾਰ ਭਾਲਦਾ ਏ। ਖਾਣਾ ਪੀਣਾ ਵਧੀਆ ਤੇ ਤੰਦਰੁਸਤੀ ਸੀ, ਅੱਜ ਕੱਲ ਵਾਂਗੂ ਜ਼ਹਿਰ ਨਹੀਂ ਸੀ ਖਾਣੇ 'ਚ।
ਉਦੋਂ ਮਿੱਤਰੋ ਕੌਣ ਬ੍ਰਾਂਡਡ ਪਾਉਂਦਾ ਸੀ, ਰਹਿੰਦੇ ਸਨ ਤਦ ਲੋਕੀ ਸਾਦੇ ਬਾਣੇ 'ਚ। ਸਾਰੀ ਉਮਰ ਨਾ ਜੁੜੀਆਂ ਬਾਲੀਆਂ ਬੇਬੇ ਲਈ, ਸਾਰੀ ਉਮਰ ਨਾ ਜੁੜੀਆਂ ਬਾਲੀਆਂ ਬੇਬੇ ਲਈ, ਪੁੱਤ ਮਸ਼ੂਕਾ ਦੇ ਲਈ ਰਾਣੀ ਹਾਰ ਭਾਲਦਾ ਏ। ਕੱਚੇ ਕੋਠੇ ਲਿਪ ਲਿਪ ਸਾਰਿਆ ਬਾਪੂ ਨੇ, ਪੁੱਤ ਕੋਠੀ ਦੇ ਨਾਲ ਸਿਰੇ ਦੀ ਕਾਰ ਭਾਲਦਾ ਏ।
ਦੀ ਕਾਰ ਭਾਲਦਾ। ਬਹੁਤ ਬਹੁਤ ਸ਼ੁਕਰੀਆ, ਤੁਹਾਡੇ ਕੋਲ ਬਹੁਤ ਕੁਝ ਸੁਣਾਉਣ ਨੂੰ ਹੈ। Thank you very much, ਤੁਸੀਂ ਸਾਡੇ ਕੋਲ ਆਏ, ਸ਼ੁਕਰੀਆ। ਬਹੁਤ ਹੀ ਵਧੀਆ ਤੁਹਾਡੇ ਬੋਲ ਹੁੰਦੇ ਨੇ, ਮੈਂ ਦਾਦ ਦਿੰਦੀ ਇਹਨਾਂ ਦੀ। ਸੋ
ਬਹੁਤ ਬਹੁਤ ਧੰਨਵਾਦ ਜੀ Sanjha TV ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਮੈਨੂੰ ਇੱਥੇ ਬੁਲਾ ਕੇ ਤੁਹਾਡੇ ਦਰਸ਼ਕਾਂ ਦੇ ਰੂਬਰੂ ਕੀਤਾ।
Thank you ਜੀ, ਬਿਲਕੁਲ।
ਬਹੁਤ ਬਹੁਤ ਧੰਨਵਾਦ। ਨਾਲ ਦੀ ਨਾਲ Sanjha TV ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸੋ ਇਹ ਸਨ ਸਾਡੇ ਨਾਲ ਬਲਵੀਰ ਗੋਰਾ ਜੀ। ਬਲਵੀਰ ਗੋਰਾ ਜੀ ਮਲਟੀ ਟੈਲੈਂਟਡ, ਜਿਹੜੇ ਕਿ ਵਾਕਈ ਕੋਈ ਇੰਨੀ ਪਿਆਰੀ ਸੂਝ ਰੱਖਦੇ ਨੇ, ਸਮਾਜ ਦੀ ਦੁੱਖ ਦੀ ਰਗ ਦੇ ਉੱਪਰ ਹੱਥ ਰੱਖਦੇ ਨੇ ਆਪਣੇ ਗੀਤਾਂ ਰਾਹੀਂ, ਆਪਣੀਆਂ ਕਹਾਣੀਆਂ ਦੁਆਰਾ ਬਣਾਈਆਂ ਫਿਲਮਾਂ ਦੇ ਰਾਹੀਂ। ਸੋ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਇਹਨਾਂ ਦੀ ਗੱਲਬਾਤ ਪਸੰਦ ਆਈ ਹੋਵੇਗੀ। ਅਗਲੀ ਵਾਰੀ ਫਿਰ ਮਿਲਾਂਗੇ ਕਿਸੇ ਹੋਰ ਬਹੁਤ ਪਿਆਰੀ ਸ਼ਖਸੀਅਤ ਦੇ ਨਾਲ। ਲੈਂਦੇ ਹਾਂ ਛੁੱਟੀ। ਸਤਿ ਸ਼੍ਰੀ ਅਕਾਲ, ਆਦਾਬ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।